ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ ਨੇ ਤੇ ਦੋ ਗੱਬਣਾਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ? ਵਧੀਆ।
ਹਾਂ, ਬਹੁਤ ਵਧੀਆ ਡਾਕਟਰ।
ਮੈਂ ਕਹਿੰਦਾ ਡਾਇਮੰਡ ਪੀਸ ਹੀ ਲਿਆਂਦੇ ਅੱਜ।
ਡਾਕਟਰ ਯਾਰ ਜਾਨਵਰ ਨਾ ਅੱਜ ਤਾਂ ਸਿਰੇ ਤੋਂ ਸਿਰੇ ਹੀ ਹੈ। ਆਪ ਜਾਨਵਰ ਪੂਰਾ ਚੜ੍ਹਦੇ ਤੋਂ ਚੜ੍ਹਦਾ ਹੈ।
ਬਾਈ ਮੈਂ ਨਾ ਚਾਰ ਵਾਰੀ ਮੁੜ ਗਿਆ, ਚਾਰ ਵਾਰੀ ਤੁਸੀਂ ਮੈਨੂੰ ਜਵਾਬ ਦੇਤਾ ਵੀਡੀਓ ਨੂੰ।
ਡਾਕਟਰ ਯਾਰ ਮਾਲ ਕੀ ਹੈ ਨਾ, ਜਦ ਆਉਂਦਾ ਮਗਰੋਂ ਵਿਕ ਪਹਿਲਾਂ ਜਾਂਦਾ ਹੈ। ਹੁਣ ਤੈਨੂੰ ਫੋਨ ਲਾਉਨੇ ਆ, ਉਦੋਂ ਨੂੰ ਵਿਕ ਜਾਂਦਾ ਮਾਲ।
ਹਾਂ, ਉਦੋਂ ਨੂੰ ਵਿਕ ਜਾਂਦਾ।
ਅੱਜ ਵੀ ਹੁਣ ਰੋਕੀ ਬੈਠੇ ਆ, ਬੰਦੇ ਬਹੁਤ ਜ਼ਿਆਦਾ ਗਏ ਨੇ ਵੀਰੇ, ਵੀਡੀਓ ਪਾਓ, ਆਪਾਂ ਪਾਉਂਦੇ ਨਹੀਂ, ਮੈਂ ਉਹਦਾ ਵੀਡੀਓ ਬਣਾਉਣੀ ਅੱਜ।
ਫੋਨ ਲਾ ਕੇ ਡੇਢ ਘੰਟੇ ਬਾਅਦ ਕਹਿੰਦੇ ਹੋ ਵਿਕ ਗਈਆਂ।
ਬਾਬਾ ਡਾਕਟਰ ਯਾਰ ਮਾਲ ਕੀ ਆ, ਪਾਉਂਦਾ ਬੰਦਾ ਲੈ ਜਾਂਦਾ, ਪੂਰੇ ਨਹੀਂ ਹੁੰਦਾ ਮਾਲ। ਬਾਕੀ ਇੱਕ ਡਾਕਟਰ ਹੁਣ ਤੂੰ ਵੀਡੀਓ 'ਚ ਦੇਖੇ ਆ, ਜਾਨਵਰ ਸਾਰੇ ਅੱਜ ਪੂਰਾ ਚੜ੍ਹਦੇ ਤੋਂ ਚੜ੍ਹਦਾ ਜਾਨਵਰ ਅੱਜ ਆਪਣੇ ਕੋਲ।
ਮੈਂ ਕਹਿੰਦਾ ਸਿਰੇ ਤੋਂ ਸਿਰਾ ਹਨਾ ਬਈ।
ਹਾਂ, ਮੁੱਲ ਡਾਕਟਰ ਆਪਾਂ ਬਹੁਤ ਜਾਇਜ਼ ਕਰਨੇ ਆ, ਕੋਈ ਮੁੱਲ ਨਹੀਂ ਵੱਡੇ ਕਰਨੇ ਵੀ ਮੁੱਲ ਬਾਹਲੇ ਵੱਡੇ ਕਰਨੇ ਆ, ਮੁੱਲ ਆਪਾਂ ਜਾਇਜ਼ ਕਰਕੇ ਵੇਚਣੇ ਆ ਜਾਨਵਰ ਸਾਰੇ।
ਮੁੱਲ ਜਾਇਜ਼ ਹੋਣਗੇ। ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਸ ਡਾਕਟਰ ਯਾਰ ਫੋਨ ਤਾਂ ਆਪਾਂ ਨੂੰ ਇੰਨੇ ਕੁ ਆਉਂਦੇ ਆ, ਫੋਨ ਸੁਣੇ ਹੀ ਨਹੀਂ ਜਾਂਦੇ ਉਦੋਂ। ਹਾਂ, ਫੋਨ ਬਾਕੀ ਡਾਕਟਰ ਬਾਅਦ ਚ ਵੀ ਬਹੁਤ ਆਈ ਜਾਂਦੇ ਆ ਵੀਰੇ, ਫਿਰ ਆਉਣਗੇ ਕਦੋਂ ਜਾਂ ਵੀਡੀਓ ਕਦੋਂ ਪਾਉਂਗੇ, ਬਹੁਤ ਜ਼ਿਆਦਾ ਫੋਨ ਆਉਂਦੇ ਆ ਆਪਣੇ ਕੋਲ।
ਸਹੀ ਗੱਲ ਆ। ਬਿਨਾਂ ਵੀਡੀਓ ਤੋਂ ਹੀ ਮੈਨੂੰ ਲੱਗਦਾ ਮਾਲ ਬਹੁਤ ਵਿਕ ਗਿਆ ਯਾਰ।
ਮਾਲ ਡਾਕਟਰ ਬਿਨਾਂ ਵੀਡੀਓ ਤੋਂ ਬਿਨਾਂ ਬਹੁਤ ਵਿਕਿਆ, ਉਹ ਤੈਨੂੰ ਫੋਨ ਲਾਉਣੇ ਆ, ਤੂੰ ਉਹਨੂੰ ਅਸੀਂ ਕਹਿੰਦੇ ਵੇਚ ਗਿਆ, ਤੂੰ ਕਹਿੰਦਾ ਮੈਂ ਤੇਰੇ ਪਿੰਡ ਆ ਗਿਆ ਸੀ ਜਾਂ ਮੈਂ ਫਿਰ ਮੁੜ ਜਾਂਦਾ, ਤੇ ਮਾਲ ਵਿਕ ਜਾਂਦਾ ਡਾਕਟਰ ਉਦੋਂ ਨੂੰ।
ਸਹੀ ਗੱਲ ਆ, ਸਹੀ ਹੈ।
ਹਾਂ, ਛੰਨਾ ਗੁਲਾਬ ਸਿੰਘ ਪਿੰਡ ਆ ਡਾਕਟਰ, ਸੰਗਾਰਾ ਨਾਂ ਆ, ਆਪਾਂ ਨੂੰ ਸ਼ਹਿਰ ਨੇੜੇ ਭਦੌੜ ਰਹਿ ਗਿਆ।
ਨਾਮ ਤੇ ਐਡਰੈਸ ਬੋਲ ਦਿਓ। ਹੂੰ ਹੂੰ ਠੀਕ ਹੈ ਬਾਈ, ਜ਼ਿਲ੍ਹਾ ਬਰਨਾਲਾ ਤੋਂ।
ਹਾਂ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਹੈ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂ, 9501433579।
ਓਕੇ ਬਾਈ,
ਹਾਂਜੀ ਡਾਕਟਰ, ਆਪਣੇ ਨਾ ਪਸ਼ੂ ਹੁੰਦੇ ਆ ਸਾਰੇ ਲਏ ਵੇ, ਆਪਾਂ ਤਾਂ ਮੰਨ ਕੇ ਚੱਲੋ ਪੂਰਾ ਫੁੱਲ ਤਸੱਲੀ ਕਰਕੇ ਲੈਨੇ ਆ।
ਠੀਕ ਆ।
ਬਾਕੀ ਜਦੋਂ ਵੀ ਲੈਣਾ ਆਪਦੀ ਨਿਰਖ ਪਰਖ ਕੇ ਲੈ ਜੇ, ਤੇ ਆਪਣੇ ਹੁੰਦੇ ਆ ਪਸ਼ੂ ਲਿਆਂਦੇ ਵੇ।
ਸਹੀ ਹੈ।
ਬਾਕੀ ਆਪਾਂ ਤਾਂ ਕੱਚ ਛੱਡ ਕੇ ਨਹੀਂ ਲੈਂਦੇ, ਥੱਲੇ ਆਪਾਂ ਵੇਚਣਾ ਗਾਹ ਵਾਸਤੇ ਵੀ ਗਾਹਕ ਬਣਾਉਣਾ ਹੈ, ਤੇ ਜਦੋਂ ਲੈਣੀ ਆਪਦੀ ਤਸੱਲੀ ਕਰਕੇ ਲੈ ਜੇ। ਹੁਣ ਦੋ ਵਾਰਾਂ ਤਾਂ ਆਪਣੇ ਕੋਲ, ਇੱਕ ਤਾਂ ਮੰਨ ਹੁਣੇ ਸੂਈ ਆਪਣੇ ਕੋਲ ਅੱਧਾ ਪੌਣਾ ਘੰਟੇ ਹੋ ਗਿਆ, ਇੱਕ ਰਾਤ ਦੀ ਸੂਈ ਆ, ਇੱਕ ਆਪਣੀ ਅਜੇ ਆ ਕੇ ਲਾਹੀ ਆ, ਗੱਡੀ ਕੋਲੇ ਖੜੀ, ਆਪਾਂ ਇਹ ਬਹਿ ਆ ਕੇ ਲਾਹੀ ਆ ਹਲੇ।
ਠੀਕ ਆ। ਹੂੰ ਵੀਡੀਓ ਬਣਾਈ ਨਾ। ਠੀਕ ਹੈ ਬਾਈ,
ਹਾਂ, ਇੱਕ ਆਪਣੇ ਕੋਲ ਹੁਣੇ ਆਈ ਆ ਬੈੜ।
ਓਕੇ ਬਾਈ, ਕਰੀਏ ਸ਼ੁਰੂ ਬਾਈ।
ਹਾਂ ਹਾਂਜੀ,
ਪਹਿਲੇ ਨੰਬਰ ਤੇ ਵੈੜ ਦੇ ਦਿਆਂ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਨਾ ਪਲੂਣ ਵੱਛੀ ਆ, ਦੋ ਦੰਦ ਦਾ ਮੂੰਹੋਂ।
ਓਕੇ, ਦੋ ਦੰਦ।
ਹਾਂ, ਤੇ ਬਾਕੀ ਵੱਛੀ ਦੀ ਡਾਕਟਰ ਬਿਊਟੀ ਬੂਟੀ ਤੇ ਵੱਛੀ ਨੇ ਤੂੰ ਚੰਗੀ ਦੇਖ, ਬਾਕੀ ਸੀਲ ਠੰਡੀ ਦੇਖੋ ਲੈ।
ਕਿਆ ਬਾਤ ਆ ਯਾਰ, ਲੇਵਾ ਦੇ।
ਡਾਕਟਰ ਜੀ ਪਹਿਲਾਂ ਦੇ ਬੱਚੇ ਐ ਕਹਿੰਦੀ ਆ ਵੀ ਥਣ ਮੈਨੂੰ ਹੀ ਲੱਗਿਆ, ਕਿਸੇ ਬਹਿ ਨੂੰ ਇਹ ਲੱਗਿਆ ਹੀ ਨਹੀਂ। ਆਹ ਜਿਆਦਾ ਡਾਕਟਰ ਜੁਗਾੜ ਚੰਗਾ ਵੱਛੀ ਦਾ।
ਸਹੀ ਗੱਲ ਆ। ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ, ਪੰਡ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ।
ਹਾਂ, ਬਾਕੀ ਤੂੰ ਯਾਰ ਡਾਕਟਰ ਨਾ ਬੱਚੀ ਦੇਖੀ, ਤੂੰ ਬੱਚੀ ਤੈਨੂੰ ਮੂੰਹੋਂ ਬੋਲਣਾ, ਆਪਾਂ ਕਹਿਣ ਦੀ ਲੋੜ ਨਹੀਂ।
ਸਹੀ ਗੱਲ ਆ।
ਬੰਦਾ ਇਹ ਕਹਿੰਦਾ ਪਲੂਣ ਵੱਛੀ ਆ ਡਾਕਟਰ, ਦੋ ਦੰਦ ਦੀ ਗਾਰੰਟੀ ਹੋਊਗੀ, ਤੇ ਹੁਣ ਇਹਦਾ ਘੱਟੋ ਘੱਟ ਆਪਾਂ 5-6 ਕਿਲੋ ਉਹਦਾ ਕਰਤਾ।
ਠੀਕ ਆ।
ਹਾਂ, ਬਾਕੀ ਡਾਕਟਰ ਨੂੰ ਦਿਖਾ ਦੇ ਵੱਡੀ ਬੁੱਢੀ, ਆਪਾਂ ਕਹਿ ਦਿੰਦੇ ਆਪਾਂ ਬਰਾਬਰ ਖੜ ਕੇ ਦਿਖਾਵਾਂਗੇ।
ਹੂੰ
ਤੂੰ ਕੱਦ ਵਜਨ ਦਿਖਾ ਡਾਕਟਰ ਲੈ।
ਲੈ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਕੱਦ।
ਬਹੁਤ ਜ਼ਿਆਦਾ ਡਾਕਟਰ ਸੰਭੀ ਪਲੀ ਹੈ ਬੱਚੇ, ਇਹ ਜਿਹੇ ਬੱਚੇ ਦਾ ਅਗਲਾ 2-2 ਲੱਖ ਰੁਪਇਆ ਮੁੱਲ ਕਰ ਦਿੰਦੇ ਆ, ਕੋਈ 2.5 ਕਰ ਦਿੰਦਾ।
ਸਹੀ ਹੈ।
ਆਪਾਂ ਉਹ ਮੁੱਲ ਨਹੀਂ ਕਰਨੇ, ਜਾਇਜ਼ ਵਾਜਬ ਰੇਟ ਤੇ ਪਹਿਲਾਂ ਵੇਚਣਗੇ।
ਓਕੇ।
ਬਾਕੀ ਤੂੰ ਡਾਕਟਰ ਵੀਡੀਓ ਰੇਡੀ ਪਾਉ, ਤੂੰ ਬੱਚੀ ਦੀ ਆਪ ਹੀ ਦਿਖਾ ਦੇ ਬਿਊਟੀ ਬੂਟੀ ਬੱਚੀ ਦੇ ਚੰਗੀ ਲੈ।
ਕੀ ਬਾਤ ਹੈ, ਫੇਸ ਦੀ ਬਿਊਟੀ ਦੇਖੋ।
ਬਾਕੀ ਬੱਚੀ ਦਾ ਵਜਨ ਕੱਦ ਜਿੰਨਾ ਕਹਿੰਦੇ ਡਾਕਟਰ ਉਨਾ ਹੀ ਥੋੜਾ ਹੈ।
ਸਹੀ ਗੱਲ ਆ ਬਈ।
ਬਾਕੀ ਦੇ ਡਾਕਟਰ ਬੱਚੀ ਸੰਭੀ ਪਈ ਡਾਕਟਰ ਦੇ ਬੱਚਾ ਦਿੱਤਾ, ਆਪਣੇ ਕੋਲ ਸਾਰੇ ਸੀਮਨ ਦੀ ਡਿਟੇਲ ਹੈ, ਜਿਹੜੇ ਸੀਮਨ ਦੀ ਬਾਹਰ ਹੈ।
ਬੱਚਾ ਕੀ ਦੇਤਾ ਕਰਮ ਵਾਲੀ ਨੇ? ਓਕੇ।
ਉਹਦੀ ਵੀ ਹੈਗੀ ਆ, ਤੈਨੂੰ ਵੀਡੀਓ ਆਪਾਂ ਸਾਰਾ ਲੈ ਕੇ ਦਿਖਾ ਦਿੰਦੇ ਆਪਾਂ।
ਠੀਕ ਆ ਬਾਈ।
ਜਿਹਦੋਂ ਲਈ ਹੈ। ਆਓ ਆਪਾਂ ਵੀਡੀਓ ਜਾਵਾ ਸਮਾਰ ਕੇ ਦਿਖਾ ਦਿੰਦੇ ਆ।
ਚੰਗੀ ਆ, ਪ੍ਰਿੰਟ ਬਹੁਤ ਚੰਗਾ, ਲੇਵਾ ਕਮਾਲ ਦਾ। ਤੇ ਲੈ ਸੀਮਨ ਕਿਹੜਾ ਬਾਈ? ਰਮਾਡਾ।
ਰਮਾਡਾ ਦੀ ਹੈ ਵੀ।
ਤੇ 40
116 ਦੀ ਵੱਛੀ ਸੀ ਡੈਨਮਾਰਕ ਦੀ।
ਠੀਕ ਆ ਬਾਈ।
ਬਾਕੀ ਡਾਕਟਰ ਹੁਣ ਟੀਕਾ ਵੀ ਚੰਗਾ ਲਵਾਉਂਦਾ, ਲਵਾਇਆ ਤਾਂ ਬੱਚੀ ਆ ਸੀ, ਚੱਲ ਕੋਈ ਬੱਚਾ ਵੀ ਵਿੱਚ ਬਜਣਾ ਦੇ ਜਾਂਦੇ ਆ। ਬਾਕੀ ਤੂੰ ਬਾਅਦ ਡਾਕਟਰ ਬੱਚੀ ਦੇ ਝਾਕ ਕੇ ਆਪਾਂ ਕਾਹਨੂੰ ਗੱਲਾਂ ਕਰਦਾ, ਬੱਚੀ ਦਾ ਕੋਈ ਲੇਖਾ ਹੀ ਨਹੀਂ ਯਾਰ।
ਕਿਆ ਬਾਤ।
ਆਪਾਂ ਤਾਂ ਮੈਨੂੰ ਐਂ ਤੱਕ ਲੱਗਦਾ ਬੱਚੀ ਡਾਕਟਰ ਕਿਤੇ ਹੀ ਮਿਲਦੀ ਆਈ ਟਾਮੀ, ਛੇਤੀ ਤਾਂ ਨਹੀਂ ਬੱਚੀ ਇਹ ਜੀ ਮਿਲਦੀ ਨਹੀਂ।
ਸਹੀ ਗੱਲ।
ਬਾਕੀ ਡਾਕਟਰ ਆ ਵੱਡੀ ਫਾਰਮ ਚੋਂ ਬੱਚੀ ਲਈ ਹੈ, ਪਲੂਣ ਹੈ, ਦੋ ਦੰਦ ਹੈ ਤੇ ਬੱਚੀ ਦਾ ਤੂੰ ਜੁਗਾੜ ਦੇਖ ਡਾਕਟਰ।
ਕਿਆ ਬਾਤ।
ਦੰਦ ਵੀ ਆਪਾਂ ਡਾਕਟਰ ਪੱਟ ਕੇ ਦਿਖਾ ਦਾਂਗੇ ਜੇ ਬੰਦਾ ਕਹੇ, ਬੰਦਾ ਕਹਿੰਦਾ ਵੱਜੀ ਹੋਵੇ।
ਬਾਈ ਕਹਿੰਦਾ ਦਿਖਾ ਹੀ ਦਿੰਦੇ ਆ।
ਹਾਂ, ਇਹ ਬਤਾ ਲੈਂਦੇ ਡਾਕਟਰ, ਕਹਿੰਦੀ ਕੋਈ ਨਹੀਂ। ਲਓ।
ਦੰਦ ਦੇਖੋ ਕਰਮਾਂ।
ਲੈ।
ਜਮਾ ਦੋ ਦੰਦ।
ਜਮਾ ਡਾਕਟਰ ਪਿਓਰ ਦੋ ਦੰਦ ਹੈ ਯਾਰ।
ਮੈਂ ਕਹਿੰਦਾ ਕਿਆ
ਆਪਾਂ ਕਹਿੰਦੇ ਆ ਗੱਲਾਂ ਨਹੀਂ, ਚੀਜ਼ ਆਪਾਂ ਕਹਿ ਕੇ ਦਿਖਾ ਕੇ ਦੇਣੀ ਹੈ। ਬਾਕੀ ਡਾਕਟਰ ਬੱਚੀ ਨਾ ਛਾਲੇ ਪਾਸੇ ਕਿਤੋਂ ਵੀ ਨਹੀਂ ਖੁੰਝੀ ਵੀ।
ਸਹੀ ਗੱਲ।
ਪੂਰੀ ਪੱਧਰ ਪੁੱਧਰ ਆ। ਬਾਕੀ ਤੂੰ ਵਜਨ ਬੁਜਨ ਦਿਖਾ ਦੇ। ਤੇ ਬਾਕੀ ਆ ਡਾਕਟਰ ਤੂੰ ਵੀਡੀਓ ਪਾਉਣਾ, ਤੈਨੂੰ ਜਾਨਵਰ ਆਪੇ ਦੱਸੂ ਵੀ ਵਾਕਈ ਚੰਗਾ।
ਮੈਂ ਕਹਿੰਦਾ ਮੂੰਹੋਂ ਬੋਲਦਾ ਬਾਈ ਮੂੰਹੋਂ, ਕਿ ਨਹੀਂ?
ਹਾਂ। ਬਾਕੀ ਡਾਕਟਰ ਹਰੇਕ ਬੰਦਾ ਕਹਿੰਦਾ ਬਾਹਰ ਨਾ ਹੀ ਤੁਹਾਨੂੰ ਵੀ ਪਤਾ ਹੈ ਕੋਈ ਟਾਮੀ ਬਹਿਰੀ ਮਿਲਦੀ ਹੈ, ਛੇਤੀ ਮਿਲਦੀ ਨਹੀਂ।
ਸਹੀ ਹੈ।
ਤੇ ਬਾਕੀ ਕੁਆਲਿਟੀ ਚਮਕ ਦਮਕ ਜਿੰਨੀ ਕਹਿੰਦੇ ਉਨੀ ਚੰਗੀ ਹੈ।
ਉਨੀ ਚੰਗੀ ਆ ਬਾਈ।
ਹਾਂ, ਬਾਕੀ ਠੰਡੀ ਜੀ ਡਾਕਟਰ ਬਹੁਤ ਆਲਾ।
ਕਿਆ ਬਾਤ ਹੈ, ਜਗਾੜ ਦੇਖ ਕਿ ਨਹੀਂ?
ਜਗਾੜ ਤਾਂ ਡਾਕਟਰ ਯਾਰ ਐਂ ਕਹਿੰਦੀ ਆ, ਮੈਨੂੰ ਲੱਗਿਆ ਕਿ ਬਾਹਰ ਨੂੰ ਇਹ ਲੱਗੇ ਨਹੀਂ ਡਾਕਟਰ।
ਠੰਡੀ ਦੇਖ ਯਾਰ।
ਬਾਹਰੀ ਡਾਕਟਰ ਜਿਆਦਾ ਠੰਡੀ ਆ।
ਕੋਈ ਚੱਕਰ।
ਇਹਦਾ ਬਾਕੀ ਡਾਕਟਰ ਵੱਡੀ ਗੱਲ ਕੀ ਹੈ, ਜੇ ਕੋਈ ਮਸ਼ੀਨ ਤੇ ਲਾ ਲੂ ਤਾਂ ਵੀ ਚੰਗੀ ਆ, ਜੇ ਹੱਥੀਂ ਚੋਲੂ ਤਾਂ ਵੀ ਬੰਦੇ ਨੇ ਐ ਮੰਨ ਕੇ ਬੈਠਣ ਦਾ ਉੱਠਣ ਇੰਨੀ ਛੇਤੀ ਚਵਾਈ ਹੋਣੀ ਹੈ, ਬਹੁਤ ਮੋਟੀ ਧਾਰ ਹੈ।
ਸਹੀ ਗੱਲ ਆ ਬਾਈ।
ਹਾਂ, ਬਾਕੀ ਕੁਆਲਿਟੀ ਦੇਖੋ, ਹਜੇ ਢਿੱਲ ਬਹੁਤ ਹੈ ਤੇ 7-8 ਕਿਲੋ ਬਹੁਤ ਕਰਤਾ। ਬੱਚੀ ਬਹਿੰਦੀ ਨਹੀਂ ਸੀ, ਇੰਨਾ ਲੇਵਾ ਸੀ ਬੱਚੀ ਥੱਲੇ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਬੱਚਾ ਦੇ ਤਾਂ ਹਨਾ ਕਰਮ ਵਾਲੀ।
ਬਾਕੀ ਡਾਕਟਰ ਯਾਰ ਆਏ ਆ, ਬੱਚਾ ਹੁਣ ਮੰਨ ਕੇ ਟੀਕਾ ਲਾਓ ਬੱਚੀ ਵਾਲੀ ਭਰਾ ਸੀ ਕੋਈ, ਚੱਲ ਵਿੱਚੋਂ ਜਾਨਵਰ ਵਿੱਚੋਂ ਥੋੜੇ ਘਣੇ ਬੱਚੇ ਦੇ ਜਾਂਦੇ ਆ।
ਬਾਈ ਜੇਰ ਇਹਦੀ ਆ?
ਹਾਂ ਵੀਰੇ, ਜੇਰ ਇਹਦੀ ਆ, ਜੇਰ ਦੀ ਆਪਣੀ ਕੰਮ ਦਿਖਾ ਦਿਓ।
ਪਈ ਆ ਬਾਈ, ਬੱਠਲ 'ਚ ਰੱਖੀ ਬੈਠਾ ਬਾਈ ਕੰਪਲੀਟ।
ਲੈ ਦਿਖਾ ਦੀ ਡਾਕਟਰ ਬੱਚੀ ਕਿਵੇਂ ਤੋਰਾ ਤਾਰਾ ਬੱਚੀ ਦਾ ਦੇਖ।
ਕਿਆ ਬਾਤ ਆ ਬਾਈ।
ਬਾਕੀ ਨਾ ਬੱਚੀ ਡਾਕਟਰ ਐ ਕਹਿੰਦੀ ਆ ਵੀ ਲੇਵਾ ਯਾਰ ਮੈਨੂੰ ਲੱਗਿਆ, ਤੂੰ ਥਣ ਲੇਵਾ ਦਿਖਾ ਦੇ, ਬੱਚੀ ਦੀ ਕੁਆਲਿਟੀ ਦਿਖਾ ਦੇ ਡਾਕਟਰ।
ਕੁਆਲਿਟੀ ਇੱਕ ਨੰਬਰ ਆ।
ਜੇ ਕਿਤੇ ਚੰਗੇ ਬੰਦੇ ਹੱਥ ਚੋਂ ਅਗਲਾ 2.5 ਲੱਖ ਮੁੱਲ ਕਰੂ, ਫਿਰ ਵੀ ਬੰਦਾ ਕਹੂ ਮੁੱਲ ਥੋੜਾ ਬੱਚੀ ਦੇ ਹਿਸਾਬ ਨਾਲ।
ਥੋੜ੍ਹਾ, ਸਹੀ ਗੱਲ।
ਆਪਾਂ ਉਹ ਮੁੱਲ ਨਹੀਂ ਕਰਨਾ ਡਾਕਟਰ, ਆਪਾਂ ਜਾਇਜ਼ ਮੁੱਲ ਨਾਲ ਬੱਚੀ ਵੇਚਣੀ ਹੈ।
ਬਾਕੀ ਧੱਕਾ ਕਰਦੀ ਆ ਡਾਕਟਰ, ਸਮੀ ਬੜੀ ਬਹਿ ਹੈ।
ਮੈਂ ਕਹਿੰਦਾ ਪਲੀ ਵੀ ਫੁੱਲ ਆ ਕਰਮਾਂ ਦੀ।
ਬਾਕੀ ਇਹ ਡਾਕਟਰ ਇੱਕ ਕਿਹੜਾ ਹੋਰ ਕਢਾ ਦੇ ਵੱਛੀ ਨਾ, ਬਾਕੀ ਦੱਸਦੀ ਆ ਲੈ। ਬਾਕੀ ਡਾਕਟਰ ਬਿਊਟੀ ਬੂਟੀ ਦਿਖਾ ਦੇ ਮੂਹਰੋਂ, ਕਿੰਨੀ ਫੇਸ ਫੂਸ ਚੰਗਾ ਵਾ ਇਹਦਾ।
ਸਹੀ ਹੈ। ਕਿਆ ਬਾਤਾਂ ਨੇ, ਲੇਵਾ ਦੇਖ ਹਨਾ।
ਲੈ ਬਾਕੀ ਇਹ ਲੇਵਾ ਵੀ ਡਾਕਟਰ ਬਹੁਤ ਚੰਗਾ ਹੈ ਤੇ ਵੱਛੀ ਆਪ ਵੀ ਬਹੁਤ ਜ਼ਿਆਦਾ ਚੰਗੀ ਹੈ।
ਸਹੀ ਆ ਬਾਈ।
ਇਹਦਾ ਸਾਰੀ ਜਿੰਨਾ ਆਪਾਂ ਨੂੰ ਡਿਟੇਲ ਦਿੱਤੀ ਆ ਬੰਦੇ ਨੂੰ, ਆਪਾਂ ਉਹ ਡਿਟੇਲ ਦੇ ਸਕਦੇ ਆ ਬੰਦੇ ਨੂੰ।
ਓਕੇ ਬਾਈ।
ਬਾਕੀ ਆ ਡਾਕਟਰ ਬਾਹਲੀ ਗੱਲ ਕਹਿਣ ਦੀ ਨਹੀਂ, ਰੋਜ਼ ਬੰਦਾ ਜਿਹੜਾ ਪਸ਼ੂ ਰੱਖਦਾ ਚੰਗਾ, ਉਹਨੂੰ ਆਪ ਹੀ ਪਤਾ ਹੁੰਦਾ ਵੱਛੀ ਕਿੰਨੀ ਕੁ ਚੰਗੀ ਹੈ।
ਸਹੀ ਗੱਲ ਆ ਬਾਈ। ਬਾਕੀ ਬਾਈ ਵੱਡੀ ਗੱਲ ਬਾਈ ਦੇ ਮੁੱਲ ਜਮਾ ਜਾਇਜ਼ ਹੋਣੇ।
ਬਾਕੀ ਹੁਣ ਦੇ ਮੁੱਲ ਡਾਕਟਰ ਆਪਾਂ ਜਮਾਂ ਜਾਇਜ਼ ਕਰਨਾ, ਕੋਈ ਮੁੱਲ ਆਪਾਂ ਉਹ ਨਹੀਂ 2-2.5 ਹਜ਼ਾਰ ਨਹੀਂ ਕਰਨਾ।
ਹਾਂ, ਕਿਉਂ ਪਹਿਲਾਂ ਵੀ ਬਾਈ ਦੀਆਂ ਬਹੁਤ ਵੀਡੀਓ ਪਾਈਆਂ, ਮੁੱਲ ਜਮਾ ਜਾਇਜ਼ ਹੁੰਦੇ ਆ।
ਹਾਂ, ਬਾਕੀ ਡਾਕਟਰ ਯਾਰ ਤੈਨੂੰ ਹੁਣ ਦੇਖ, ਤੂੰ ਵੀਡੀਓ ਪਾ ਕੇ ਜਾਂਦਾ ਹੈ, ਆਪਾਂ ਨੂੰ ਹਰੇਕ ਬੰਦਾ ਇਹ ਕਹਿੰਦਾ ਵੀਰੇ ਇੰਨੇ ਜਾਇਜ਼ ਮੁੱਲ ਤੂੰ ਪਸ਼ੂਆਂ ਦੇ ਕਰਦਾ ਕਿਉਂ, ਵੀ ਮੁੱਲ ਵੱਡੇ ਨਹੀਂ ਕਰਦਾ।
ਵੱਡੀ ਗੱਲ ਮੁੱਲ ਤੇ ਆ ਜਾਂਦੀ ਆ। ਹਾਂ।
ਆਪਾਂ ਨੂੰ ਇਹ ਹੁੰਦਾ ਵੀ 2 ਰੁਪਏ ਆਪਾਂ ਨੂੰ ਨਫਾ ਬਣ ਜੇ, ਆਪਾਂ ਪਸ਼ੂ ਦੇ ਕੇ ਰਾਜੀ, ਗਾਹਕ ਗਾਹ ਨੂੰ ਵੀ ਆਉਂਦਾ ਆਪਣੇ ਕੋਲੇ।
ਵੇਚਣ ਵਾਲੇ ਭਰਾ ਵੀ ਲੈ ਜਾਂਦੇ ਆ ਕਿ ਨਹੀਂ?
ਬਾਕੀ ਆਪਾਂ ਕੋਲ ਡਾਕਟਰ ਯਾਰ ਜੇ 10 ਬਹਿੜਾਂ ਚੋਂ ਪੰਜ ਬੰਦੇ ਵੇਚਣ ਵਾਲੇ ਲਿਆਂਦੇ, ਆਪਣੇ ਘਰੇ ਖੜੀਆਂ ਦਾ ਵੀ ਨਫਾ ਲੈ ਕੇ ਜਾਂਦੇ ਆਪਣੇ ਕੋਲ। ਬੰਦੇ ਮੰਨਦੇ ਆ ਵੀ ਵਾਕਈ ਤੈਨੂੰ ਮੈਨੂੰ 2 ਰੁਪਏ ਦਿੱਤੇ ਲੈ।
ਸਹੀ ਗੱਲ ਆ।
ਡਾਕਟਰ ਤੂੰ ਆਪ ਦਿਖਾ ਬੈਠਦਾ ਲੈ।
ਲੇਵਾ
ਡਾਕਟਰ ਐ ਬਹਿ ਜਾ ਬੈਠ ਥੱਲੇ ਆ, ਪਹਿਲੇ ਵੱਛੀ ਆ, ਕਹਿੰਦੀ ਕੁਛ ਨਹੀਂ। ਲੈ ਲੈ ਇਹਦਾ ਡਾਕਟਰ ਯਾਰ ਐ ਬੈਠਾ ਰਹਿ ਥੱਲੇ, ਬਾਹਲੀ ਨਹੀਂ ਆਇਆ ਡਾਕਟਰ, ਚੰਗੀ ਬੈਠ ਆ, ਕੋਈ ਲੇਖਾ ਨਹੀਂ।
ਕਹਿਣਾ ਕੁਛ ਨਹੀਂ ਨਾ ਕਰਮ ਵਾਲੀ ਦਾ, ਕਿਆ ਬਾਤ ਆ, ਜਿਵੇਂ ਮਰਜ਼ੀ ਬੈਠਾ ਰੱਖੇ ਮੂਹਰੋਂ ਲੇਵਾ ਦਿਖਾ ਰਹੀ ਹੈ ਕਰਮ ਵਾਲੀ ਦਾ। ਲੈ ਨਾੜਾਂ ਨੂੜਾਂ ਫੁੱਲ ਚੰਗੀਆਂ, ਕਿਆ ਬਾਤ ਆ ਬਾਈ।
ਲਓ
ਕਿੰਨਾ ਕੁ ਦੁੱਧ ਦੇਊ ਉਸ ਤੇ?
ਦੁੱਧ ਡਾਕਟਰ ਯਾਰ ਆਪਾਂ ਕਹਿਣ ਦਾ ਮੰਨ ਕੇ ਚਲੋ ਜੀ, ਆਪਾਂ ਕਹਿ ਦਈਏ ਭਲਾ 35 ਕਿਲੋ 40 ਕਿਲੋ ਕਰੀਏ ਵੱਛੀ ਨੂੰ ਫੇਰ ਵੀ ਥੋੜਾ ਹੈ। ਬਾਕੀ ਦੁੱਧ ਸੇਵਾ ਤੇ ਆ, ਦੁੱਧ ਵੱਛੀ ਮੈਨੂੰ ਸ਼ੱਕ ਵੀ 30 ਕਿਲੋ ਵੱਛੀ ਨੂੰ ਚਵਾਉਣਾ ਚਾਹੀਦਾ। ਬਾਕੀ ਡਾਕਟਰ ਪੱਧਰ ਪੁੱਧਰ ਦੀ ਗਵਾਲੀ ਦੇ ਬਈ ਕਿੰਨੀ ਪੱਧਰ ਵਹਿਰ ਹੈ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਕੁਆਲਿਟੀ ਡਾਕਟਰ ਬਾਹਲੀ ਨਹੀਂ ਆਏ ਚੰਗੀ ਆ।
ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਵੀ ਮਾਰ ਕੇ ਦਿਖਾ ਦੇ।
ਹਾਂ, ਧਾਰਾਂ ਡਾਕਟਰ ਮਾਰ ਕੇ, ਬਾਕੀ ਤੂੰ ਐ ਦਿਖਾ ਦੀ ਡਾਕਟਰ ਕਿੰਨੀ ਜਵਾਨੀ ਜਵੂਨੀ ਹੈ ਬੈਠ ਤੇ, ਬਾਕੀ ਪੱਧਰ ਪੁੱਧਰ ਕੱਦ ਵਜਨ ਦੇਖੋ ਡਾਕਟਰ ਪਹਿਲਾਂ ਦੇ ਹਿਸਾਬ ਨਾਲ ਕਿੱਡਾ।
ਸਹੀ ਗੱਲ, ਸਹੀ ਆ ਬਾਈ, ਸਹੀ।
ਅੱਜ ਦੀ ਬਹਿਰ ਪਹਿਲਾਂ ਬਹੁਤ ਜ਼ਿਆਦਾ ਖਰਚਾ ਕਰਕੇ ਤਿਆਰ ਕਰਨੀ ਪੈਂਦੀ ਐ, ਨਹੀਂ ਵੀ ਹੋ ਜੂ। ਬਾਕੀ ਡਾਕਟਰ ਬਹਿ ਤਾਂ ਪਤਾ ਇੱਧਰ ਜਾਂ ਮਗਰ ਦੀ ਜਾਇ ਤੇ ਲੈ ਲੈ ਜਮੇ ਨਹੀਂ ਕੋ ਕਹਿੰਦਾ ਡਾਕਟਰ ਬਾਹਲੀ ਸੀਲ ਬਹਿਰ ਹੈ।
ਲੈ ਪਿੱਛੇ ਦੀ ਵਜ੍ਹਾ ਤਾਂ ਵੀ ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਨੂੰ ਕਿਆ ਬਾਤ ਹੈ ਯਾਰ।
ਲਓ
ਬੜੀ ਚੰਗੀ ਹੈ ਨਾ, ਮੋਟਾ ਮੋਟਾ।
ਡਾਕਟਰ ਜਿਵੇਂ ਪਹਿਲਾਂ ਬਹਿਰ ਆ ਆਲੂ ਹੈ ਨਹੀਂ ਜਮੇ ਹੀ।
ਸਹੀ ਗੱਲ ਆ।
ਬਾਕੀ ਲੈ ਚੋਣ ਦੇਖ ਲੈ ਚਵਾਈ।
ਚਵਾਈ ਬੜੀ ਚੰਗੀ ਹੈ ਨਾ, ਮੋਟੀ ਮੋਟੀ ਚ।
ਬਾਕੀ ਡਾਕਟਰ ਨੂੰ ਥਣ ਬਾਹਲਾ ਕੰਮ ਦਾ, ਥਣ ਦੇ ਸਿਰ ਤੇ ਚਵਾਈ ਹੋਣੀ ਹੈ।
ਸਹੀ ਗੱਲ, ਦੇਖੀ ਚਵਾਈ ਬਾਈ, ਕਿਆ ਬਾਤ ਆ।
ਲੈ ਬਾਕੀ ਡਾਕਟਰ ਨੇ ਪਹਿਲਾਂ ਬਹਿ ਆਪਾਂ ਨਿਆਣਾ ਵੀ ਨਹੀਂ ਪਾਇਆ ਉਹਦਾ, ਭਾ ਨਿਆਣਾ ਪਾ ਕੇ ਬਹਿ ਜਾ, ਬਿਨਾਂ ਬਹਿ ਜਾ, ਕੋਈ ਚੱਕਰ ਨਹੀਂ।
ਸਹੀ ਗੱਲ ਆ ਬਾਈ, ਕਿਵੇਂ ਮਰਜ਼ੀ ਲੈ, ਦੋਨੇ ਪਾਸੇ ਬਹਿ ਗਏ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ।
ਲਓ ਬਸ ਕਾ ਵੀ ਡਾਕਟਰ ਦਿਖਾ ਦੇ ਸਮਾਰ ਕੇ, ਬਹੁਤ ਜ਼ਿਆਦਾ ਸਾਫ ਸੁਥਰੀ ਹੈ ਡਾਕਟਰ।
ਕਿਆ ਬਾਤ ਆ ਬਈ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਥਣ ਦੇਖੋ ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਲੇਵਾ ਦੇਖੋ ਫੀਡਿੰਗ ਵਾਲਾ, ਕਿਆ ਬਾਤ ਆ ਬਾਈ।
ਲੈ ਬਾਕੀ ਡਾਕਟਰ ਨੂੰ ਦਿਖਾ ਦੀ ਸਮਾਰ ਕੇ, ਸਭੀ ਬੜੀ ਦਿਖਾ ਦੇ। ਬਾਕੀ ਡਾਕਟਰ ਵੱਡੀ ਗੱਲ ਕਿ ਸੀਲ ਠੰਡੀ ਬਾਹਰ ਬਹੁਤ ਹੈ। ਬਾਕੀ ਸਮਾਰ ਕੇ ਦਿਖਾ ਦੇ ਚਾਰ ਚਫੇਰੇ।
ਸਹੀ ਗੱਲ। ਬਰੀਡ ਬਹੁਤ ਆ ਨਾ ਬੈਠ ਦੀ।
ਡਾਕਟਰ ਇਹ ਕੁਆਲਿਟੀ ਹੈ ਨਾ, ਕੁਆਲਿਟੀ ਆਪੇ ਮੂੰਹੋਂ ਬੋਲਦੇ ਵੀ ਵਾਕਈ ਜਾਨਵਰ ਚੰਗਾ ਡਾਕਟਰ। ਜੇ ਵੱਛੀ ਲੈਣ ਦੀ ਡਾਕਟਰ ਫਿਰ ਤਾਂ ਕੋਈ ਮੁੱਲ ਹੀ ਨਹੀਂ ਸੀ।
ਸਹੀ ਗੱਲ ਆ ਬਾਈ।
ਹਾਂ, ਵੱਛੀ ਦਾ ਆਪਾਂ ਜੇ ਕੋਈ ਬੰਦਾ ਸਹੀ ਮਾਇਨੇ ਵੱਛੀ ਦਾ ਆਪਾਂ 20,000 ਦੀ 25 ਦੀ ਵੱਛੀ ਵੀ ਕੱਟ ਲੈਂਦੇ।
ਠੀਕ ਆ ਬਾਈ।
ਹਾਂ, ਉਹ ਬੰਦੇ ਨੇ ਕਹਿ ਕੇ ਤੋਰੇ ਜੇ ਕਹਿੰਦਾ ਵੱਛੀ ਦੇ ਦਿੱਤੀ ਆ ਮੈਂ ਕੱਟ ਲੂੰਗਾ, ਉਹਦੀ ਵੱਛੀ ਰੱਖ ਲਿਓ, ਜਿੰਨੀ ਮਰਜ਼ੀ ਰੱਖ ਲਓ, 5-4000 ਰੁਪਏ ਦੀ ਮੈਂ ਵੱਧ ਦੇ ਕੇ ਰੱਖ ਲੂੰ।
ਓਕੇ, ਬਹੁਤ ਠੀਕ ਆ ਬਾਈ।
ਬਾਕੀ ਡਾਕਟਰ ਦਿਖਾ ਦੇ ਪਿਛਾਂਹ ਤੋਂ ਸਮਾਰ ਕੇ ਲੈ।
ਲੈ ਬਾਈ, ਤੇ ਮੁੱਲ ਬਾਈ ਦਾ ਜਾਇਜ਼ ਬਾਹਲਾ ਮੁੱਲ।
ਮੁੱਲ ਡਾਕਟਰ ਜਾਇਜ਼ ਕਰਾਂਗੇ, ਕਰਾਂਗੇ ਫੋਨ ਤੇ, ਆਪਾਂ ਮੁੱਲ ਨਹੀਂ ਬਾਹਲਾ ਕਰਨਾ।
ਓਕੇ ਬਾਈ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਹੈ। ਇਹ ਸੂਈ ਆਪਣੇ ਕੋਲ ਰਾਤ ਮੰਨ 12-1 ਵਜੇ ਸੂਈ ਹੈ।
ਕਦੋਂ ਸੂਈ ਹੈ? ਓਕੇ।
ਇਹਦੀ ਜੇਰ ਜੂਰ ਦੀ ਆਪਣੀ ਸਾਰੀ ਵੀਡੀਓ ਆ ਪਈ ਹੈ, ਜੇਰ ਦਿਖਾ ਦਿਓ ਬੱਠਲ 'ਚ।
ਆ ਪਈ ਹੈ ਬੱਠਲ 'ਚ। ਠੀਕ ਆ ਬਾਈ।
ਹਾਂ, ਜੇਰ ਦੀ ਵੀਡੀਓ ਦਿਖਾ ਦੇ ਸਮਾਰ ਕੇ। ਤੇ ਬਾਕੀ ਡਾਕਟਰ ਸਾਫ ਸੁਥਰੀ ਇਹ ਵੀ ਬਹੁਤ ਹੈ।
ਓਕੇ।
ਬਾਕੀ ਤੂੰ ਲੇਵਾ ਲੂਵਾ ਪਛਾਣ ਤੋਂ ਦਿਖਾ ਦੇ ਡਾਕਟਰ, ਆਪੀ ਮੂੰਹੋਂ ਬੋਲੋ, ਆਪਣੇ ਕਹਿਣ ਦੀਆਂ ਗੱਲਾਂ ਨਹੀਂ।
ਲੈ ਬਾਈ, ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ ਚਾਰੇ।
ਹਾਂ, ਤੇ ਬੈਠ ਸੀਲ ਠੰਡੀ ਇਹ ਵੀ ਬਹੁਤ ਆ। ਲੈ ਲੈ ਲੈ
ਲੇਵਾ ਕਮਾਲ ਆ ਨਾ, ਬਹੁਤ ਸੋਹਣਾ ਅਡਰ। ਲੈ ਕਿਆ ਬਾਤ ਆ ਬਾਈ, ਭਾਂਡਾ ਚੈੱਕ ਕਰੋ ਬਈ ਕਮਾਲ ਦਾ, ਤੇ ਥਣ ਥੁਣ ਇੱਕ ਨੰਬਰ ਲੱਗਿਆ, ਚਾਰੇ ਥਣ ਲੈ ਨਿਕਲ ਕੇ।
ਲਓ, ਬਹੁਤ ਜ਼ਿਆਦਾ ਚੰਗਾ ਡਾਕਟਰ, ਥੋੜਾ ਚੰਗਾ। ਬਾਕੀ ਡਾਕਟਰ ਪਤਾ ਬਹਿ ਇੱਧਰ ਦੀ ਜਾ ਇੱਧਰ ਦੀ ਜਾ ਕਹਿਣਾ ਇਹਨੇ ਕਰਮਾ ਇਹਨੇ ਜਮਾ ਹੀ ਕੁਛ ਨਹੀਂ ਭਲਾ ਡਾਕਟਰ ਮਗਰ ਦੀ ਬਹਿ ਆ।
ਨਾਲਾਂ ਨੂਲਾਂ ਬਹੁਤ ਨੇ।
ਲੈ ਲੈ, ਸੀਲ ਠੰਡੀ ਡਾਕਟਰ ਬਾਹਲੀ ਬਹਿ ਹੈ ਵੀ।
ਕਿਆ ਬਾਤ, ਤੇ ਥਣ ਦੇਖ ਕਿੰਨਾ ਕਮਾਲ ਦਾ ਲੱਗਿਆ ਨਾ।
ਥਣ ਡਾਕਟਰ ਬਹੁਤ ਜ਼ਿਆਦਾ ਚੰਗਾ ਹੈ। ਥਣ ਡਾਕਟਰ ਜਿੰਨਾ ਕਹਿੰਦੇ ਓਨਾ ਚੰਗਾ ਹੈ।
ਮੁੱਠੀ ਵਾਲਾ ਥਣ ਕੱਲਾ।
ਤੇ ਬਾਹਰ ਬਾਕੀ ਡਾਕਟਰ ਆਪਣੇ ਕਹਿੰਦੇ ਆ ਕਿ ਤੈਨੂੰ ਮੂੰਹੋਂ ਬੋਲ ਕੇ ਦੱਸੂ ਬਾਹਰ ਵਾਕਈ ਚੰਗੀ ਹੈ। ਥੋੜੀ ਇਹਨਾਂ ਬੰਦਿਆਂ ਨੇ ਘਰੋਂ ਨਹੀਂ ਕੱਢੀ ਵੀ ਸੀ ਬਾਹਰ ਜਿੱਥੋਂ ਲਈ ਹੈ।
ਠੀਕ ਆ।
ਕਹਿੰਦੀ ਕੋਈ ਨਹੀਂ, ਨਿਆਣਾ ਪਾਈ ਨਾ ਪਾਈ ਬੱਚਾ ਦਾ ਕੋਈ ਬਹਿ ਜੀ। ਬਾਕੀ ਡਾਕਟਰ ਦਿਖਾ ਦੇ ਖੜਨੀ ਖੁਰਨੀ ਲੈ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਆਪਾਂ ਇਹ ਦਿਖਾ ਦੇ ਵੀ ਕੱਦ ਵਜਨ ਦਿਖਾ ਲੈ ਬੈਠ ਦਾ।
ਸਹੀ ਗੱਲ। ਫੇਸ ਬੜਾ ਪਿਆਰਾ, ਕੱਦ ਚੰਗਾ, ਬਰੀਡ ਚੰਗੀ ਆ। ਹਾਂ ਲੈ ਕਿਆ ਬਾਤ ਆ, ਲੇਵਾ ਬਹੁਤ ਚੰਗਾ ਹੈ ਨਾ।
ਲਓ, ਲੇਵਾ ਡਾਕਟਰ ਦਾ ਬੈੜ ਵੀ ਬਹੁਤ ਚੰਗੀ ਹੈ, ਥੋੜੀ ਚੰਗੀ ਨਹੀਂ, ਬੈੜ ਬਹੁਤ ਜ਼ਿਆਦਾ ਚੰਗੀ ਹੈ।
ਸਹੀ ਆ ਬਈ, ਕੱਦ ਵੀ ਫੁੱਲ ਲੱਗ ਨੇ।
ਡਾਕਟਰ ਕੱਦ ਵੀ ਫੁੱਲ ਆ, ਵਜਨ ਵੀ ਫੁੱਲ ਆ। ਬਾਕੀ ਲੈ ਕਰਮਾ ਇਹਨੇ ਕਹਿਣਾ ਜਮੇ ਹੀ ਕੋਈ ਨਹੀਂ ਡਾਕਟਰ। ਲੈ ਲੈ, ਜਿੱਧਰ ਦੀ ਮਰਜ਼ੀ ਬਹਿ ਜੀ, ਜਮੇ ਨਹੀਂ ਕੋ ਕਹਿੰਦੀ ਊਂ ਘਰੋਂ ਨਹੀਂ ਕੱਢੀ, ਉਹ ਮਾੜਾ ਪਸ਼ੂ ਕੋਲ ਉਪਰਾ ਮੰਨਦਾ, ਕਹਿੰਦੀ ਜਮਾ ਕੋਈ ਨਹੀਂ।
ਠੀਕ ਆ।
ਬਾਕੀ ਡਾਕਟਰ ਵੱਡੀ ਬੈੜ ਗੱਲ ਕੀ ਆ, ਠੰਡੀ ਸੀਲ ਬੈੜ ਬਾਹਲੀ ਗੱਲ ਹੈ। ਲੈ
ਬਾਈ ਤੋਰ ਦੇ ਮਾੜੀ ਜੀ, ਕੱਦ ਫੁੱਲ ਆ, ਫੁੱਲ ਵੇਲ ਆ।
ਡਾਕਟਰ ਨੂੰ ਵਜਨ ਦਿਖਾ ਦੇ ਬੈੜ ਦਾ, ਲੇਵਾ ਲੂਵਾ ਦਿਖਾ ਦੇ, ਤੋਰਾ ਤਾਰਾ ਦੇ। ਡਾਕਟਰ ਨੂੰ ਧੱਕਾ ਮਾਰਦੀ ਹੈ ਬੈੜ, ਜਵਾਨੀ ਚ ਬੈੜ ਆ ਪੂਰੀ। ਐ ਨਾ ਮੰਨੇ ਵੀ ਬੰਦਾ ਵੀ ਛੋਟੀ ਜਿਹੀ ਬੈੜ ਆ, ਪੂਰਾ ਵਜਨ ਹੈ, ਪੂਰਾ ਕੱਦ ਹੈ।
ਸਹੀ ਹੈ।
ਬਾਕੀ ਐ ਦਿਖਾ ਦੇ ਡਾਕਟਰ ਲੰਮੀ ਲੰਮੀ ਕਿੰਨੀ ਹੈ ਬੈੜ ਲੈ।
ਕਿਆ ਬਾਤ। ਸਹੀ ਗੱਲ।
ਵੱਡੀ ਗੱਲ ਕੀ ਆ ਡਾਕਟਰ, ਲੰਮੀ ਲੰਮੀ ਦਿਖਾ ਬੈੜ ਲੈ। ਇਹ ਧੱਕਾ ਕਰਦੇ ਆ ਡਾਕਟਰ, ਬੰਦੇ ਤੋਂ ਰੁਕਦੀ ਨਹੀਂ, ਇੰਨਾ ਜ਼ੋਰ ਲਾਉਂਦੀ ਆ ਬੈੜ।
ਕਿਆ ਬਾਤ ਆ, ਮੈਂ ਕਹਿੰਦਾ ਕਿਆ ਬਾਤਾਂ ਬਈ, ਫੁੱਲ ਪਲੀ ਵੀ ਆ ਨਾ।
ਫੁੱਲ ਡਾਕਟਰ ਪਲੀ ਪਿਆ ਬੈੜ,
ਖੁਰਾਕ ਨਾਲ ਪਲੀ ਵੀ ਆ। ਤੇ ਲੇਵਾ ਦੇ
ਡਾਕਟਰ ਜਾਨ ਵਾਲੀ ਬੈੜ ਹੈ। ਬਾਕੀ ਤੂੰ ਦਿਖਾ ਦੇ ਪਿਛਾਂਹ ਤੋਂ, ਕੋਈ ਜਗ੍ਹਾ ਡਾਕਟਰ ਆਪਾਂ ਦੁਬਾਰੇ ਵੀ ਦਿਖਾ ਦੇ ਤੋਰ ਕੇ।
ਤੋਰ ਦੇ ਬਾਈ, ਦੁਬਾਰੇ ਤੋਰ ਦੇ ਇੱਕ ਵਾਰੀ।
ਤੂੰ ਡਾਕਟਰ ਦਿਖਾ ਦੇ, ਤੋਰਾ ਤਾਰਾ ਦਿਖਾ ਬੈੜ ਦਾ, ਪੂਰੀ ਜਵਾਨੀ ਚ ਆ, ਪੂਰੀ ਜਾਨ ਆ ਬੈੜ ਚ।
ਕਿਆ ਬਾਤ। ਸਹੀ ਗੱਲ ਆ।
ਬਾਕੀ ਵੱਡੀ ਗੱਲ ਕੀ ਆ ਡਾਕਟਰ ਨਾ ਬੈੜ ਦਾ ਲੇਵਾ ਲੂਵਾ ਜਿੰਨੀ ਕਹਦੇ ਓਨੀ ਚੰਗੀ ਆ, ਲੰਮੀ ਬਹੁਤ ਆ ਡਾਕਟਰ ਬੈੜ।
ਕਿੰਨਾ ਦੁੱਧ ਦੇ ਦੂ 80 ਨੂੰ?
ਡਾਕਟਰ ਯਾਰ ਜਿਹੜੇ ਹਿਸਾਬ ਨਾਲ ਮਾਲਕਾਂ ਨੇ ਕਿਹਾ ਨਾ ਵੀ 25 ਕਿਲੋ ਪਹਿਲਾਂ ਦਾ ਚੋਇਆ, ਆਪਾਂ ਮੰਨ ਕੇ ਚਲੋ ਮਾਲਕਾਂ ਦੇ ਕਹਿਣ ਤੇ ਕਹਿ ਸਕਦੇ, ਆਪਣੀ ਹੁਣ ਲਿਆਂਦੀ ਵੀ ਆਪਣੀ ਕੋਈ ਚੋਈ ਨਹੀਂ।
ਸਹੀ ਆ।
ਦੁੱਧ ਬੰਦਾ ਸੇਵਾ ਵਾਲਾ ਦੁੱਧ 30 ਕਿਲੋ ਦੇ ਆਸੇ ਦੇਣਾ ਚਾਹੀਦਾ ਬੈੜ ਨੂੰ। ਹਾਂ ਬੈੜ ਬਾਕੀ ਵੱਡੀ ਬੁੱਢੀ ਬਹੁਤ ਆ, ਜਾਨ ਬੜੀ ਹੈ। ਦਿਖਾ ਦੇ ਡਾਕਟਰ ਪਿਛਾਂਹ ਤੋਂ ਤੂੰ ਲੇਵਾ ਲੂਵਾ ਬੈੜ, ਬਾਕੀ ਦੱਸੂਗੀ।
ਲੇਵਾ ਲੇਵਾ ਦੇ ਕਮਾਲ ਦਾ, ਕਰਮਾਈ ਬਹੁਤ ਸੋਹਣੀ ਫਿਟਿੰਗ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਲਓ, ਧਾਰਾਂ ਇਹਦੀਆਂ ਵੀ ਆਪਾਂ ਮਾਰ ਕੇ ਦਿਖਾਵਾਂਗੇ, ਕੋਈ ਚੱਕਰ ਨਹੀਂ।
ਬਾਕੀ
ਭਾਵੇਂ ਦੋਨੇ ਪਾਸੇ ਬਹਿ ਕੇ ਮਾਰ ਲਈ, ਇੱਕ ਪਾਸੇ ਬਹਿ ਕੇ ਮਾਰ ਲਈ, ਕੋਈ ਚੱਕਰ ਨਹੀਂ ਇਹਨੂੰ।
ਠੀਕ ਆ ਬਾਈ, ਮਾਰ ਦੋ ਬਾਈ ਧਾਰਾਂ। ਚਵਾਈ ਦੇਖੋ, ਚੋਣ ਬੜਾ ਚੰਗਾ, ਮੋਟੀ ਮੋਟੀ ਚਵਾਈ ਆ।
ਡਾਕਟਰ ਨਾ ਚੋਰ ਤਾਂ ਹੁਣ ਥਣ ਦੇ ਸਿਰ ਤੇ ਹੋਣਾ, ਥਣ ਬਾਹਲੇ ਨਜਾਇਜ਼ ਚੰਗੇ ਆ।
ਲੈ ਕਿਆ
ਬਾਕੀ ਡਾਕਟਰ ਨਾਲ ਧਾਰਾਂ ਵੱਜਦੀਆਂ ਦੀ ਨਹੀਂ, ਜਿਵੇਂ ਡਾਂਗਾਂ ਵੱਜਦੀਆਂ ਧਾਰਾਂ ਐਂ ਵੱਜਦੀਆਂ।
ਸਹੀ ਗੱਲ ਆ, ਖੜਕਾ ਸੁਣਦਾ ਕਿ ਨਹੀਂ ਚਵਾਈ ਦਾ।
ਹਾਂ, ਬਾਕੀ ਡਾਕਟਰ ਨੇ ਥਣ ਬਾਹਲਾ ਕੰਮ ਦਾ, ਥਣ ਦੇ ਸਿਰ ਤੇ ਚਵਾਈ ਬਣਨੀ ਹੈ।
ਸਹੀ ਗੱਲ। ਲੈ ਮਗਰਲੇ ਥਣਾਂ ਦੀ ਦੇਖੋ ਚਵਾਈ, ਕਿਆ ਬਾਤ ਆ ਬਈ, ਮੋਟਾ ਮੋਟਾ।
ਲੈ ਮਗਰ ਤਾਂ ਚਵਾਈ ਅੱਡ ਦਿਖਾ ਦੇ ਲੈ। ਚਵਾਈ ਦਾ ਡਾਕਟਰ ਆਪਣੀ ਕਿਸੇ ਵਹਿੜ ਦੀ ਵੀ ਨਹੀਂ ਮਾੜੀ ਹੋਣੀ, ਆਪਾਂ ਚੋਣ ਨਹੀਂ ਮਾੜਾ ਲੈਂਦੇ। ਉੱਤੋਂ ਲਿੱਸੀ ਲਾਉਣੀ ਆਪਾਂ ਦੇਖ ਕੇ ਲੈ ਲੈ, ਥੱਲੋਂ ਬਾਹਰ ਨਹੀਂ ਮਾੜੀ ਹੋਊ ਆਪਣੀ, ਜਿਹੜੀ ਮਰਜ਼ੀ ਲੈ ਜੇ।
ਸਹੀ ਗੱਲ ਆ, ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਜਾ।
ਹਾਂ, ਬਾਕੀ ਡਾਕਟਰ ਨੇ ਸਮਾਰ ਕੇ ਦਿਖਾ ਦੀ, ਥਣ ਦੇ ਕੇ ਬਾਹਰ ਹੁਣ ਕੱਢਿਆ ਡਾਕਟਰ।
ਕਿਆ ਬਾਤ, ਮੈਂ ਕਹਿੰਦਾ ਪੀੜੀ ਦੇ ਪਾਏ ਵਰਗੇ ਥਣ, ਕੱਲਾ ਕੱਲਾ ਥਣ।
ਵੱਡੀ ਗੱਲ ਕੀ ਹੈ ਡਾਕਟਰ, ਇਹ ਥਣ ਦੇਖ ਲੈ ਲੈ ਲੈ।
ਲੈ ਜਿਵੇਂ ਜਿਵੇਂ
ਬਾਕੀ ਵੱਡੀ ਗੱਲ ਕੀ ਹੈ, ਲੈ ਡਾਕਟਰ ਜਿਵੇਂ ਮਰਜ਼ੀ ਬਹਿ ਜਾ, ਕਹਿਣਾ ਜਮਾ ਕੁਝ ਨਹੀਂ, ਐ ਪੂਰਾ ਮੁੱਠੀ ਆ ਥਣ ਡਾਕਟਰ।
ਸਹੀ ਗੱਲ ਆ।
ਆਪਾਂ ਕਹਿੰਦੇ ਥਣ ਦੇ ਬਹੁਤ ਜ਼ਿਆਦਾ ਥਣ ਚੰਗਾ ਲੱਗਿਆ। ਤੇ ਬਾਕੀ ਨਾ ਪਿੱਛੋਂ ਦਿਖਾ ਦੀ ਡਾਕਟਰ ਥਣ ਲੇਵਾ ਬਹੁਤ ਜ਼ਿਆਦਾ ਚੰਗਾ ਲੱਗਿਆ ਵਾ।
ਸਹੀ ਗੱਲ ਆ।
ਬਾਕੀ ਦਿਖਾ ਦੇ।
ਕਿਆ ਬਾਤ ਆ, ਅਡਰ ਬੜਾ ਚੰਗਾ ਹਨਾ ਪੂਰਾ।
ਬਾਕੀ ਡਾਕਟਰ ਲੇਵਾ ਦਾ ਹੁਣ ਜਾਂ ਬਹਿਰ ਦਾ ਬਹੁਤ ਜ਼ਿਆਦਾ ਚੰਗਾ ਹੈ।
ਸਹੀ ਗੱਲ ਆ।
ਹਾਂ, ਲੇਵਾ ਦਾ ਡਾਕਟਰ ਨਾ ਬਹਿਰ ਦੇ ਹਿਸਾਬ ਹੁਣ ਤੂੰ ਬਹਿਰ ਦਿਖਾ ਦੇ ਆਪ ਹੀ, ਉੱਤੋਂ ਪੱਧਰੀ ਪੁੱਧਰੀ ਕਿੰਨੀ ਹੈ ਤੇ ਪੂਰੀ ਜਾਨ ਹੈ, ਕੋਈ ਐ ਨਾ ਮੰਨੇ ਛੋਟੀ ਹੈ।
ਸਹੀ ਗੱਲ ਆ।
ਬਾਕੀ ਕੱਦ ਦਿਖਾ ਦੇ ਡਾਕਟਰ, ਲੈ ਕੱਦ ਦਿਖਾ ਦਿਓ, ਲੈ ਕੱਦ ਦਿਖਾ ਦਿਓ, ਪੂਰੀ ਪੱਧਰ ਹੈ।
ਲੈ ਬਈ ਕੱਦ ਦਾ ਅੰਦਾਜ਼ਾ ਲਾ ਲਿਓ ਬਾਈ ਬਰਾਬਰ।
ਬਾਕੀ ਵੱਡੀ ਕਰਕੇ ਡਾਕਟਰ ਦਾ ਲੰਮੀ ਲੰਮੀ ਦਿਖਾ ਬਹਿਰ ਕਿੰਨੀ ਹੈ, ਪੂਰੀ ਐ ਲੰਮੀ ਲੰਮੀ ਬਹਿਰ ਹੈ, ਕੋਈ ਛੋਟੀ ਨਾ ਮੰਨੇ।
ਸਹੀ ਗੱਲ, ਕਿਆ ਬਾਤ।
ਪੂਰਾ ਵਜਨ ਹੈ, ਪੂਰੀ ਪਲੀ ਵੀ ਹੈ। ਬਾਕੀ ਜਿਵੇਂ ਡਾਕਟਰ ਨੇ ਦੱਸਿਆ ਨਾ 25-26 ਕਿਲੋ ਦੁੱਧ ਹੈ, ਬੰਦਾ ਦੁੱਧ ਸੇਵਾ ਹੋਵੇ 30 ਕਿਲੋ ਵੀ ਨਹੀਂ, 25-26 ਕਿਲੋ ਤੋਂ ਬਾਹਰ ਨੇ ਦੁੱਧ ਬਾਹਰ ਹੀ ਚਵਾ ਦੇਣਾ।
ਮੁੱਲ ਜਾਇਜ਼ ਬਈ।
ਬਾਹਰ ਸਾਫ ਸੁਥਰੀ ਬਹੁਤ ਹੈ।
ਸਹੀ ਗੱਲ ਆ। ਮੁੱਲ ਜਾਇਜ਼ ਹੋਊ ਬਾਈ।
ਮੁੱਲ ਡਾਕਟਰ ਆਪਾਂ ਫੋਨ ਤੇ ਜਾਇਜ਼ ਕਰਦੇ, ਕੋਈ ਮੁੱਲ ਤਾਂ ਬਾਹਰੇ ਕਰਦੇ ਨਹੀਂ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਸੀਸ ਨਹੀਂ ਦਿਖਾ ਦਿਓ ਬਾਹਰ ਸਵਾਰ ਕੇ।
ਕਿਆ ਬਾਤ ਆ।
ਬਾਕੀ ਨਾ ਪਸਵਾ ਕੇ ਡਾਕਟਰ ਥਣ ਦਿਖਾ ਦੇ, ਕੋਈ ਤੋਂ ਦਿਖਾ ਦੇ ਡਾਕਟਰ, ਦੋਨੇ ਪਾਸੇ ਥਣ ਦਿਖਾ ਦੇ।
ਇੱਕ ਨੰਬਰ ਥਾਂ ਆ ਬਾਈ, ਲੇਵਾ ਲੂਵਾ ਬਹੁਤ ਆ।
ਹਾਂ, ਥਣ ਦਿਖਾ ਦੇ ਦੋਨੇ ਪਾਸਿਓਂ।
ਲੈ ਮੁੱਠੀ ਵਾਲਾ ਥਾਂ ਕੱਲਾ।
ਬਾਕੀ ਵੱਡੀ ਗੱਲ ਕੀ ਡਾਕਟਰ, ਤੂੰ ਐ ਦੇ ਬਾਹਰ ਯਾਰ, ਪੂਰੀ ਜਾਨ ਵਾਲੀ ਸਮੀ ਪਲੀ ਬਾਹਰ ਹੈ।
ਸਹੀ ਗੱਲ ਆ ਬਾਈ, ਬਰੀਡ ਚੈੱਕ ਕਰੋ।
ਹਾਂ,
ਅੱਗੇ ਬਾਈ 2 ਨੰਬਰ।
ਇਹ ਡਾਕਟਰ ਆਪਣੇ ਕੋਲ ਬਾਹਰ ਹੁਣੀ ਆਈ ਹੈ, ਉਹ ਗੱਡੀ ਖੜੀ ਹੈ, ਗੱਡੀ ਚੋਂ ਲਾਹ ਕੇ ਆਪਾਂ ਵੀਡੀਓ ਬਣਾਉਣ ਲੱਗੇ ਆ।
ਠੀਕ ਆ, ਖੜੀ ਆ ਗੱਡੀ।
ਤੇ ਵੱਡੀ ਗੱਲ ਕੀ ਡਾਕਟਰ ਨਾ ਵੱਛੀ ਦੇਖੋ ਬਹਿਰ ਦੇ ਮਗਰ।
ਵੱਛੀ ਦੇ ਦੀ ਬਾਈ।
ਹਾਂ, ਸੀਮਨ ਸਾਰੀ ਡਿਟੇਲ ਜਿਹੜੀ ਬੰਦੇ ਨੇ ਦਿੱਤੀ ਆ, ਆਪਾਂ ਉਹ ਦਿਖਾ ਸਕਦੇ ਆ।
ਕਿਆ ਓਕੇ।
ਹਾਂ, ਆਪਾਂ ਨੂੰ ਦਿਖਾਇਆ ਵਾ, ਬੰਦੇ ਨੇ ਲਿਖਿਆ ਵਾ, ਪਰਚੀ ਦਿੱਤੀ ਸੀ, ਉਹ ਆਪਾਂ ਫੋਟੋ ਖਿੱਚ ਕੇ ਲਿਆਏ ਆ।
ਓਕੇ ਬਾਈ,
ਬਾਕੀ ਡਾਕਟਰ ਵੱਛੀ ਦੇਖੋ, ਬਹੁਤ ਜ਼ਿਆਦਾ ਕੁਆਲਿਟੀ ਵਾਲੀ ਹੈ।
ਕਿਆ ਬਾਤ ਆ ਬਾਈ।
ਸੂਈ ਨੂੰ ਹੋ ਗਿਆ ਉਹ ਡਾਕਟਰ ਹਫਤੇ ਮੰਨ ਕੇ 10 ਦਿਨ ਹੋ ਗਏ, ਹਫਤਾ ਹੋ ਗਿਆ ਹੋਊਗਾ। ਤੇ ਡਾਕਟਰ ਉਹਨਾਂ ਨੇ ਇਹ ਵੀ ਕਿਹਾ ਵੀ ਸਾਡੀ ਥੋੜੀ ਜਿਹੀ ਬੰਦੇ ਦੀ ਸੇਵਾ ਘਟੀ ਵੀ ਸੀ, ਦੁੱਧ ਵੀ ਆਦਾ ਕਹਿੰਦੇ 25-26 ਕਿਲੋ ਚੋਇਆ ਵਾ, ਪਹਿਲੇ ਸੂਏ ਦੂਜਾ ਸੂਆ।
ਠੀਕ ਆ, ਠੀਕ ਆ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ।
ਲੈ ਦਿਖਾ ਦੇ ਬਾਈ ਸੀਮਨ, ਕਿਹੜੇ ਸੀਮਨ ਦੀ ਆ ਬਾਈ?
ਲੈ ਲੈ ਆਹ ਦੇਖ ਲੈ ਡਾਕਟਰ ਆਪਾਂ।
ਇਹ ਵਰਲਡ ਵਾਈਡ ਦੇ ਆ ਬਈ, ਤੇ ਵੱਛੀ ਬਰੂਟ ਦੀ ਹੈਗੀ ABS।
ਠੀਕ ਆ,
ਹਾਂ, ਵੱਛੀ ਡਾਕਟਰ ਦਿਖਾ ਦੀ, ਵੱਛੀ ਤੈਨੂੰ ਆਪਾਂ ਮੂੰਹੋਂ ਬੋਲੂ ਡਾਕਟਰ ਵੀ ਵਾਕਈ ਚੰਗੀ ਹੈ।
ਠੀਕ ਆ ਬਾਈ।
ਲੈ ਲੈ ਬਾਕੀ ਆ ਡਾਕਟਰ ਕੀ ਆ, ਬੱਚਾ ਆਪ ਹੀ ਦੱਸੂ ਗਾਂ ਸੇ ਦੁੱਧ ਆ ਜਾਂ ਬੱਚਾ ਪਲਿਆ ਵਾ ਫੇਰ ਹੋਣਾ।
ਬੱਚਾ ਮਗਰ ਬੱਚੀ, ਬੱਚੀ ਬਾਹਲੀ ਚੰਗੀ ਆ ਬਾਈ।
ਤੂੰ ਵੱਛੀ ਦਿਖਾ ਦੇ ਸਮਾਰ ਕੇ, ਪਿੱਛੋਂ ਪੁੱਛੋ, ਬਹੁਤ ਜ਼ਿਆਦਾ ਕੁਆਲਿਟੀ ਵਾਲੀ ਹੈ।
ਕਿਆ ਬਾਤ, ਬਰਡ ਵੀ ਬਹੁਤ ਚੰਗੀ ਹੈ ਯਾਰ।
ਬਾਕੀ ਡਾਕਟਰ ਨਾ ਬਹਿਰ ਤੂੰ ਵੀ ਦੇਖ, ਚੰਗੀ ਵੀ ਬਹੁਤ ਆ ਤੇ ਕੱਦ ਦੇਖੋ ਡਾਕਟਰ, ਆਪਣੀਆਂ ਸਾਰੀਆਂ ਬਹਿਰਾਂ ਨੂੰ ਕੱਦ ਵੱਡਾ।
ਸਹੀ ਗੱਲ ਆ, ਫੁੱਲ।
ਹਾਂ, ਦਿਖਾ ਦੇ। ਗੱਲ ਕਾ ਥੋੜੀ ਜੀ ਬੰਦੇ ਨੇ ਉਹ ਦੱਸਿਆ ਕਿ ਸੇਵਾ ਕਰੀ ਬਾਬਾ ਜੀ ਆਊਗਾ ਵਗ ਗਿਆ ਸੀਗਾ।
ਸਹੀ ਆ।
ਤੇ ਬਾਕੀ ਵੱਡੀ ਗੱਲ ਕਿ ਡਾਕਟਰ ਸੀਸ ਨਹੀਂ ਦੇਖੋ।
ਲੈ ਬਾਈ, ਜਿਵੇਂ ਕਹਿਣਾ ਕੁਛ ਨਹੀਂ ਨਾ।
ਲੈ ਡਾਕਟਰ ਬਹਿ ਦਾ ਬਲਾ ਇਸ ਇੱਧਰ ਦੀ ਜਾ ਯਾਰ, ਉੱਧਰ ਦੀ ਬਹਿ ਜਾ, ਜਮਾਂ ਹੀ ਡਾਕਟਰ ਕੋ ਕਹਿਣਾ।
ਕਿਆ ਬਾਤ,
ਬਾਕੀ ਆਪਾਂ ਧਾਰ ਧੂਰਾ ਮਾਰ ਕੇ ਦਿਖਾਵਾਂਗੇ, ਥਣ ਦਿਖਾ ਦਿਓ ਡਾਕਟਰ ਕਿੰਨਾ ਚੰਗਾ।
ਫੀਡਿੰਗ ਚੈੱਕ ਕਰ ਲੇਵੇ ਦੀ ਕਿ ਨਹੀਂ।
ਹਜੇ ਡਾਕਟਰ ਤੜਕੇ ਦਾ ਵੇਲਾ ਆਪਾਂ ਆਈ ਕਰਕੇ ਹੈ, ਜੇ ਦੋ ਚਾਰ ਦਿਨ ਆਪਾਂ ਸਾਂਭਣੀ ਹੋਈ ਨਾ ਬਾਹਰ ਦੱਸੂਗੇ ਉਹ ਵਾਕਈ ਚੰਗੀ ਹੈ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਕੁਆਲਿਟੀ ਬਹਿਰ ਦੀ ਬਹੁਤ ਆਪਾਂ ਦਿਖਾ ਦਿਆਂਗੇ। ਬਾਕੀ ਡਾਕਟਰ ਕੱਦ ਦਿਖਾ ਦੇ ਲੈ।
ਸਹੀ ਗੱਲ। ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹੁਣ ਮੈਂ ਲੱਗਦਾ ਮੇਰਾ ਗਾਲੀ ਦਿਸੂ ਕੱਲਾ ਐਡਾ ਕੱਦ ਆ ਬਹਿਰ ਦਾ ਡਾਕਟਰ।
ਕਿਆ ਬਾਤ ਆ।
ਬਾਹਲੀ ਨਜਾਇਜ਼ ਡਾਕਟਰ, ਚੰਗੀ ਵਹਿੜ ਹੈ।
ਖੋਲ ਦੇ ਬਈ, ਤੋਰ ਦੇ।
ਬਾਕੀ ਡਾਕਟਰ ਕੁਆਲਿਟੀ ਦੇਖ ਵਹਿੜ ਦੀ। ਲੈ ਬਾਈ, ਕਹਿੰਦੇ ਆ ਤੂੰ ਫੇਸ ਦਿਖਾ ਲੈ।
ਫੇਸ ਬੜਾ ਪਿਆਰਾ ਕਿ ਨਹੀਂ?
ਡਾਕਟਰ ਨਾਲ ਕੁਆਲਿਟੀ ਬੋਲਦੀ ਆ ਪਾਇਆ, ਕਹਿੰਦੇ ਗੱਲਾਂ ਨਹੀਂ। ਬਾਕੀ ਵੱਛੀ ਵੀ ਚੰਗੀ ਆ, ਵਹਿੜ ਉਦੋਂ ਵੀ ਚੰਗੀ ਆ।
ਸਹੀ ਗੱਲ ਆ ਬਾਈ।
ਇਹਦਾ ਡਾਕਟਰ ਇੱਕ ਨਾ ਇੱਕ ਫ੍ਰੀ ਆ ਯਾਰ।
ਇੱਕ ਨਾ ਇੱਕ ਫ੍ਰੀ ਆ, ਦੋ ਨਗ ਮਿਲਣੇ ਆ ਬਈ।
ਜਿਹੜਾ ਲੈ ਗਿਆ ਡਾਕਟਰ ਨਾਲ ਬੱਚੀ ਆਉਂਦੇ ਸਾਲ ਨੂੰ ਤਿਆਰ ਕਰ। ਬਾਕੀ ਡਾਕਟਰ ਤੋਰਾ ਦਾ ਦਿਖਾ, ਕੱਦ ਵਿੱਢ ਦਿਖਾ। ਦੇ।
ਕਿਆ ਬਾਤ।
ਬਾਕੀ ਤੂੰ ਡਾਕਟਰ ਬੇੜੇ ਲੇਵੇ ਚ ਦੇਖ, ਪੂਰੀ ਲਾਲੀ ਝਲਕ ਰਹੀ ਆ, ਕੋਈ ਐ ਨਾ ਬੰਦਾ ਮੰਨੇ ਉਹ ਆ। ਪੂਰੀ ਜਾਨ ਵਾਲੀ ਵਹਿੜ ਆ ਬੰਨ ਸਭੀ ਬਣੀ।
ਜਾਨ ਵਾਲੀ ਵਹਿੜ ਆ, ਸਹੀ ਗੱਲ ਆ ਬਈ, ਕਿਆ ਬਾਤਾਂ ਬਈ।
ਬਾਕੀ ਡਾਕਟਰ ਤੂੰ ਐ ਦਿਖਾ ਦੀ, ਉਹ ਲੰਮੀ ਲੰਮੀ ਦਿਖਾ ਡਾਕਟਰ ਵਹਿੜ।
ਲੈ ਬਰੀਡ ਚੈੱਕ ਕਰੋ, ਲੰਮੀ ਲੰਮੀ ਫੁੱਲ ਆ
ਬਾਕੀ ਡਾਕਟਰ ਪੂਰੀ ਵੱਡੀ ਵਹਿੜ ਆ, ਕੋਈ ਛੋਟੀ ਨਾ ਮੰਨੇ ਲੈ। ਤੇ ਬਾਕੀ ਵੱਡੀ ਗੱਲ ਕੀ ਆ ਡਾਕਟਰ, ਬਹਿ ਭਲਾ ਇੱਥੇ ਮਗਰ ਦੀ ਜਾ ਕੇ ਧਾਰਾ ਮਾਰਦਾ ਤਾਂ ਵੀ ਕੁਝ ਨਹੀਂ ਕਹਿਣਾ ਨਹੀਂ ਬਾਕੀ ਡਾਕਟਰ ਕੁਆਲਿਟੀ ਬਹੁਤ ਆ।
ਲੈ ਬਈ, ਕਿਆ ਬਾਤ ਆ।
ਬਾਕੀ ਊਂ ਦਿਖਾ ਦੇ ਫੇਸ ਬਿਊਟੀ ਕਿੰਨੀ ਕੀ ਚੰਗੀ ਆ, ਕੱਦ ਵਜਨ ਬਹੁਤ ਆ।
ਕੱਦ ਵਜਨ।
ਇਹਦਾ ਡਾਕਟਰ ਇਹ ਖੁੱਲੀ ਖੜੀ ਰੱਖੀ ਹੋਈ ਬਹਿੜ ਜਾਂ ਦੱਸੂਗੀ ਗਾਂ ਨੂੰ ਵੀ ਬਹਿੜ ਹੈਗੀ ਆ ਮੈਂ।
ਸਹੀ ਗੱਲ ਆ ਬਾਈ।
ਬਾਕੀ ਤੋਰਾ ਤਾਂ ਦਿਖਾ ਦੀ, ਥਾਲੇ ਵਾ।
ਬਰੀਕੀ ਚ ਵਾਲੀ ਆ ਹਨਾ?
ਹਾਂਜੀ।
ਬਰੀਕੀ ਚ ਵਾਲੀ ਆ।
ਡਾਕਟਰ ਹਾਂ, ਬਰੀਕ ਬਹਿੜ ਬਹੁਤ ਆ, ਨਸਲ ਕੁਆਲਿਟੀ ਵਾਲੀ ਵਹਿੜ ਆ ਨਾ।
ਹਾਂ।
ਬਾਕੀ ਇੱਕ ਲੇਵਾ ਦੇ ਡਾਕਟਰ, ਜਿਹੜੀ ਆਪਣੇ ਸਾਰੀਆਂ ਵਹਿੜਾਂ ਹੈ, ਲੇਵਾ ਸਾਰੀਆਂ ਦਾ ਖੁੱਚਾਂ ਤੋਂ ਤਾਂ ਲੇਵਾ ਥੱਲੇ ਕਿਸੇ ਦਾ ਵੀ ਨਹੀਂਗਾ।
ਸਹੀ ਗੱਲ ਆ। ਦੇਖ ਨਾ ਲੇਵਾ।
ਡਾਕਟਰ ਨਾ ਜਿਹੜਾ ਆਪਣੀ ਗਾਹਾਂ ਵਾਸਤੇ ਪਸ਼ੂ ਲੈਣੇ ਆ, ਆਪਾਂ ਲੇਵਾ ਨਹੀਂ ਹਰੇਕ ਪਸ਼ੂ ਟੁੱਟਮਾ ਲੈ ਕੇ ਰਾਜੀ, ਲੇਵਾ ਖੁੱਚਾਂ ਤੋਂ ਤਾਂ ਹੋਊਗਾ।
ਠੀਕ ਆ।
ਥਣ ਲੇਵਾ ਚੰਗਾ ਹੋਊਗਾ ਪੂਰਾ। ਥਣ ਦੀ ਵਹਿੜ ਨਹੀਂ ਆ, ਲੇਵੇ ਦੀ ਮਾਰੀ ਹੋਊ ਆਪਣੀ।
ਸਹੀ ਗੱਲ ਆ।
ਬਾਕੀ ਮੈਂ ਧਾਰਾ ਮਾਰ ਕੇ ਦਿਖਾਵਾਂਗੇ ਵੱਛੀ ਦਾ, ਤੇ ਕੋਈ ਲਾ ਲੇ ਨਾ ਲਾ ਲੇ, ਨਿਆਣਾ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ।
ਨਾ ਪਾਵੇ ਤਾਂ।
ਇਹਦਾ ਵੱਡੀ ਗੱਲ ਕੀ ਆ ਡਾਕਟਰ, ਇਹ ਦੋਨੇ ਪਾਸੇ ਬਹਿ ਕੇ ਐਵੇਂ ਦੀ ਕਰੀ ਬਹਿ ਜਾ ਲੈ।
ਲੈ, ਕਹਿਣਾ ਕੁਛ ਨਹੀਂ ਹਨਾ।
ਜਮੇ ਨਹੀਂ ਡਾਕਟਰ ਕੋਈ ਕਹਿਣਾ ਬੈਠ ਯਾਰ।
ਠੰਡੀ ਬਹੁਤ ਆ, ਜਿਵੇਂ ਚਵਾਈ ਦੇਖੋ ਹਨਾ।
ਲੈ। ਡਾਕਟਰ ਇਹ ਚੋਣ ਦਾ ਤੂੰ ਆਪੇ ਹੀ ਦੱਸੂ, ਥਣ ਬਾਹਲਾ ਕੰਮ ਦਾ ਡਾਕਟਰ।
ਸਹੀ ਗੱਲ ਆ।
ਥਣ ਦੇ ਸਿਰ ਤੇ ਚਵਾਈ ਹੋਣੀ ਹੈ।
ਕਿਆ ਬਾਤ ਹੈ।
ਲੈ।
ਜਿਵੇਂ ਮਰਜ਼ੀ ਚੋਈ ਚੱਲ ਦੋਨੇ ਪਾਸੇ।
ਇਹਦਾ ਬਾਕੀ ਡਾਕਟਰ ਨਾ ਆਪਣੇ ਕੋਲ ਹੁਣ ਆਈ ਹੈ, ਜੇ ਕਿਤੇ ਪੰਜ ਚਾਰ ਸਾਹਮਣੇ ਹੋ ਨਾ ਬਾਹਰ ਦੱਸੂਗੀ ਮੈਂ ਵਾਕਈ ਚੰਗੀ ਹੈ। ਜਿਵੇਂ ਬਾਹਰ ਚ ਬਰੀਕਣਾ ਹੈ।
ਸਹੀ ਗੱਲ ਆ।
ਲਓ।
ਬਾਹਲਾ ਚੰਗਾ ਚੋਣ ਆ ਕਿ ਨਹੀਂ ਬਾਈ?
ਬਾਕੀ ਡਾਕਟਰ ਥਣ ਬਾਹਲਾ ਕੰਮ ਦਾ ਡਾਕਟਰ, ਥਣ ਦੇ ਸੱਚੀ ਚੋਣ ਹੋਣਾ, ਤੂੰ ਥਣ ਦੇਖੋ ਲੈ।
ਲੈ ਬਈ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਆਪਾਂ ਕੋਈ ਨਿਆਣਾ ਨਹੀਂ ਪਾਇਆ, ਕੋਈ ਆਪਾਂ ਵੱਛੀ ਨਹੀਂ ਛੱਡੀ, ਛੱਡਣੀ ਹੈ ਛੱਡ ਲੈ, ਨਹੀਂ ਛੱਡਣੀ ਨਾ ਛੱਡੇ।
ਤਾਂ ਵੀ ਕੋਈ ਚੱਕਰ।
ਹਾਂ, ਬਾਕੀ ਦਿਖਾ ਦੇ ਲੈ ਡਾਕਟਰ।
ਬਾਕੀ ਬੱਚਾ ਬਹੁਤ ਚੰਗਾ ਯਾਰ ਮਗਰ।
ਬੱਚੇ ਦਾ ਡਾਕਟਰ ਯਾਰ ਕੋਈ ਮੁੱਲ ਨਹੀਂ, ਤੂੰ ਵੱਛੀ ਦੇ ਝੱਗ ਲੈ, ਕੋਈ ਮੁੱਲ ਹੀ ਨਹੀਂ ਬੱਚੇ ਦਾ ਲੈ।
ਕਿਆ ਬਾਤ ਆ ਬਈ।
ਲੈ ਬੱਚੀ ਦਾ ਬਾਹਲੀ ਕੁਆਲਿਟੀ ਹੈ, ਥੋੜੀ ਨਹੀਂ ਯਾਰ ਡਾਕਟਰ।
ਕੱਲੀ ਵੱਛੀ ਅੱਜ ਦੀ ਘੜੀ ਵੇਚਣੀ
ਬਾਕੀ ਡਾਕਟਰ ਹੋਰ ਦੇ ਤੂੰ ਵੱਛੀ ਦਾ ਕੱਦ ਦੇਖੋ, ਜਿਹੋ ਜਿਹਾ ਬੱਚਾ ਕੱਲਾ ਆਪਾਂ ਮਨ ਤਿਆਰ ਕਰ, ਘੱਟੋ ਘੱਟ 10 ਤੋਂ 15,000 ਰੁਪਇਆ ਬੰਦਾ ਡਾਕਟਰ ਲਈ ਖਰਚਾ ਹੋ ਜਾਂਦਾ ਬੱਚੇ ਤਿਆਰ ਕਰਨ ਤੇ।
ਸਹੀ ਗੱਲ ਆ।
ਇਹਦਾ ਬੱਚੀ ਉਹ ਸਭੀ ਬੜੀ ਵੱਛੀ ਆ। ਬਾਕੀ ਡਾਕਟਰ ਬਹੁਤ ਜ਼ਿਆਦਾ ਕੁਆਲਿਟੀ ਹੈ ਬੈਠ ਦੀ।
ਸਹੀ ਗੱਲ ਆ।
ਹਾਂ।
ਮੁੱਲ ਜਾਇਜ਼ ਹੋਊ ਬਾਈ?
ਮੁੱਲ ਡਾਕਟਰ ਆਪਾਂ ਜਾਇਜ਼ ਕਰਨਾ, ਕੋਈ ਮੁੱਲ ਨਹੀਂ ਵਾਹ ਕਰਨਾ।
ਓਕੇ।
ਆਪਾਂ ਮੁੱਲ ਤਾਂ ਅੱਗੇ ਵੀ ਤੈਨੂੰ ਪਤਾ ਜਾਇਜ਼ ਹੋ ਜਾਂ, ਮੁੱਲ ਤਾਂ ਵੱਡੇ ਆਪਾਂ ਕਰਨੇ ਹੀ ਨਹੀਂ।
ਕਰਨੇ ਨੀ।
ਹਾਂ।
ਅੱਗੇ ਬਾਈ 4 ਨੰਬਰ ਕਿਹੜਾ?
ਇਹ ਡਾਕਟਰ ਗਰਲੈਂਡੋ ਨਸਲ ਚ ਆ ਗਈ, ਡਾਕਟਰ ਦੀ ਮੰਗ ਬੜੀ ਸੀ ਬੈਠ ਦੀ।
ਓਕੇ।
ਇਹਦਾ ਡਾਕਟਰ ਨੂੰ ਤੂੰ ਵੀ ਵੀਡੀਓ ਪਾਉਣਾ ਹੈ। ਇਹਦਾ ਕੁਦਰਤੀ ਸਾਡੇ ਕੋਲ ਵੀ ਨਾ 5-4 ਮਹੀਨੇ 'ਚ ਇੱਕ ਤਾਂ ਪੀਸ ਹੀ ਆਉਂਦਾ ਇਹ ਜਾ।
ਸਹੀ ਆ।
ਤੇ ਤੂੰ ਐਂ ਦੇ ਝਾਕੇ ਡਾਕਟਰ ਵੀ ਲੇਵਾ ਥਣ ਕਾਹਨੂੰ ਗੱਲਾਂ ਕਰਦੇ ਵੀ ਐ ਕਹਿੰਦੀ ਮੈਨੂੰ ਲੱਗਿਆ ਕਿ ਬਹਿੜ ਨੂੰ ਇਹ ਲੱਗੇ ਨਹੀਂ।
ਕਿਆ ਬਾਤ। ਬਿਊਟੀ ਚੈੱਕ ਕਰ ਹਨਾ।
ਬਾਕੀ ਡਾਕਟਰ ਕੁਆਲਿਟੀ ਦੇਖੋ, ਗਰਲੈਂਡੋ ਨਾ ਆਪਾਂ ਕਹਿ ਦਿੰਦੇ ਆ, ਗਰਲੈਂਡੋ 'ਚ ਦੇਖ ਲਓ ਕਰੈਕਟਰ ਸਾਰੇ ਆ ਇਹਦੇ 'ਚ। ਬਾਕੀ ਡਾਕਟਰ ਉਹ ਦੇਖੋ ਲੇਵਾ ਲੈ।
ਸਹੀ। ਲੇਵਾ ਦੇ।
ਬਾਕੀ ਥਣ ਦਿਖਾ ਦੇ ਡਾਕਟਰ।
ਕਿਆ ਬਾਤ ਹੈ।
ਥਣ ਦਿਖਾ ਬੈੜ, ਹਜੇ ਤਾਂ ਮੰਨ ਕੇ ਚੱਲੋ 2-4 ਦਿਨ ਲੈਂਦੀ ਆ ਤੇ ਬੈੜ ਦੇ ਜਿੰਨੀ ਕੁ ਬੈੜ ਆ ਓਨਾ ਕੁ ਲੇਵਾ ਤਿਆਰ ਕਰਨਾ।
ਓਨਾ ਕੁ ਲੇਵਾ ਤਿਆਰ ਕਰਨਾ, ਸਹੀ ਗੱਲ ਆ।
ਹਾਂ, ਵੱਡੀ ਗੱਲ ਕੀ ਆ ਡਾਕਟਰ ਨੂੰ ਥਣ ਲੇਵਾ ਦਿਖਾ ਦੀ ਪਿਸ਼ਾਬ ਤੇ ਸਮਾਰ ਕੇ ਲੈ।
ਕਿਆ ਬਾਤ ਆ ਬਈ, ਲੇਵਾ ਦੇ ਮੁੱਠੀ ਵਾਲਾ ਥਣ ਕੱਲਾ ਕੱਲਾ ਥਣ।
ਲਓ ਪੂਰਾ ਡਾਕਟਰ ਥਣ ਚੰਗਾ ਦੋਨੇ ਪਾਸੇ ਦਿਖਾ ਦੀ ਥਣ ਤਾਂ ਇਹ ਕਹਿੰਦੀ ਆ ਬਹਿੜਾ ਯਾਰ, ਇਹ ਕਹਿੰਦੀ ਆ ਵੀ ਇੱਕ ਦੂਜੇ ਤੋਂ ਵੱਧ ਕੇ ਆ ਬਹਿੜਾ ਅੱਜ।
ਵੱਧ ਕੇ ਆ, ਕਿਆ ਬਾਤ ਆ, ਪੀੜ੍ਹੀ ਦੇ ਪਾਵੇ ਵਰਗੇ ਥਣ, ਕੱਲਾ ਕੱਲਾ ਥਣ।
ਬਾਕੀ ਆ ਵੱਡੀ ਗੱਲ ਕੀ ਆ ਡਾਕਟਰ ਯਾਰ, ਛੇ ਠੰਡੀਆਂ ਦੇਖੋ ਲੈ। ਤਾਂ ਕਰਮ ਵਾਲੀ ਨੇ ਕਹਿਣਾ ਹੀ ਕੁਛ ਨਹੀਂ ਯਾਰ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ।
ਵੱਡੀ ਗੱਲ ਕੀ ਆ ਡਾਕਟਰ ਯਾਰ, ਜਿਹੜੀ ਮਰਜ਼ੀ ਬੰਦਾ ਵਹਿੜ ਲੈ ਜੇ, ਆਪਾਂ ਗਰਮ ਵਹਿੜ ਨਹੀਂ ਲੈਂਦੇ।
ਠੀਕ ਆ।
ਹਾਂ, ਹੁਣ ਬਾਕੀ ਹਮੇਸ਼ਾ ਵਾਸਤੇ ਡਾਕਟਰ ਗਰਲੈਂਡੋ ਵਹਿੜ ਤੈਨੂੰ ਪਤਾ ਵੀ ਡਿਮਾਂਡ ਬਹੁਤ ਹੈ।
ਸਹੀ ਗੱਲ ਆ ਬਾਈ, ਚੱਲਣ ਵਾਲੀਆਂ ਵਹਿੜਾਂ ਨੇ।
ਗਰਮੀ 'ਚ ਡਾਕਟਰ ਚੱਲਣ ਵਾਲੀਆਂ ਵਹਿੜਾਂ ਸਾਰੀਆਂ। ਹਾਂ, ਬਾਕੀ ਡਾਕਟਰ ਇੱਕ ਹੋਰ ਹੈ, ਜਿੰਨੀਆਂ ਵਹਿੜਾਂ ਹੈ ਮੰਨ ਇੱਕ ਵਹਿੜ ਪਹਿਲੇ ਨਾ ਦੂਜੀਆਂ ਆਪਾਂ ਕੋਲ ਦੂਜਾ ਦੂਜਾ ਸੂਆ ਵਹਿੜਾਂ ਹੀ ਹੈ।
ਓਕੇ ਬਾਈ, ਠੀਕ ਆ, ਖੋਲ ਦੇ ਬਾਈ ਤੋਰ।
ਹਾਂ, ਤੂੰ ਬਾਕੀ ਡੇਲੀ ਵੀਡੀਓ ਬੋਲਣਾ ਡਾਕਟਰ, ਇਹੋ ਜਿਹਾ ਬੱਚਾ ਤੂੰ ਐ ਦੇਖ ਲੈ ਵੀ ਇੱਕ ਤਾਂ ਟਾਮਾ ਪਸ਼ੂ ਹੀ ਮਿਲਦਾ, ਐ ਨਹੀਂ ਵੀ ਹਰੇਕ ਬੰਦਾ ਹਰੇਕ ਵੀਡੀਓ 'ਚ ਇਹੋ ਜਿਹਾ ਪਸ਼ੂ ਲੈ ਆਊ।
ਸਹੀ ਗੱਲ ਆ ਬਾਈ, ਸਫਾਈ ਬੜੀ ਆ ਲੇਵੇ ਦੀ
ਬਾਕੀ ਡਾਕਟਰ ਇਹ ਗਰਲੈਂਡੋ ਦੀ ਤਾਂ ਤੈਨੂੰ ਪਤਾ ਵੀ ਮੰਗ ਬਹੁਤ ਜ਼ਿਆਦਾ ਹੈ ਇਹਦੀ।
ਬਾਈ, ਬਾਹਲੀ ਮੰਗ ਆ ਤਾਂ ਮਿਲਦੀ ਹੀ ਨਹੀਂ।
ਹਾਂ, ਉਦੋਂ ਅੱਗੇ ਆਪਾਂ ਵੀਡੀਓ ਪਾਈ ਸੀ ਡਾਕਟਰ, ਇੰਨੇ ਕੁ ਫੋਨ ਆਏ ਆ ਗਰਲੈਂਡੋ ਦੇ ਹੱਦੋਂ ਪਰੇ।
ਠੀਕ ਆ।
ਡਾਕਟਰ ਤੋਰਾ ਤਾਰਾ ਦੇਖ ਬਹਿੜ ਦਾ, ਬਾਕੀ ਇਹ ਜਿੰਨੀ ਕੁ ਬਹਿੜ ਆ ਓਨਾ ਕੁ ਲੇਵਾ ਲਈ ਫਿਰਦੀ ਆ।
ਕਿਆ ਸਹੀ ਗੱਲ ਆ ਬਾਈ।
ਬਾਕੀ ਡਾਕਟਰ ਨਾ ਜਿੰਨੀ ਬਹਿੜ ਆ ਪੂਰੀ ਛਮੀ ਪਰੀ ਆ, ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਆ। ਐ ਦਿਖਾ ਦੀ ਡਾਕਟਰ ਲੰਮੀ ਲੰਮੀ ਕਿੰਨੀ ਆ ਦੇਖ।
ਬਾਕੀ ਵੱਡੀ ਗੱਲ ਮੁੱਲ ਵੀ ਜਮਾ ਜਾਇਜ਼ ਹੋਣੇ, ਬਾਹਲੇ ਮੁੱਲ ਨਹੀਂ ਗੱਲ ਬਾਈ।
ਬਾਕੀ ਡਾਕਟਰ ਆ ਮੁੱਲ ਤਾਂ ਆਪਣੇ ਜਾਇਜ਼ ਹੋਣੇ ਹੀ ਹੋਣੇ ਆ। ਵੱਡੀ ਗੱਲ ਕਿ ਤੂੰ ਬਹਿੜ ਦਿਖਾ ਦੇ ਵੀ ਬਹਿੜ ਕਿੰਨੀ ਕੁ ਉਹ ਹੈ। ਦੇਖ ਲੈ ਪੂਰੀ ਜਾਨ ਹੈ, ਪੂਰੀ ਗੋਲ ਹੈ।
ਕਿਆ ਬਾਤ ਆ ਬਾਈ, ਕਿਆ।
ਥਣ ਲੇਵੇ ਦਾ ਦੇਖ ਡਾਕਟਰ, ਫੇਸਬੁੱਕ ਦਿਖਾ ਦੇ ਆਪ ਤੂੰ ਗਰਲੈਂਡੋ, ਤੂੰ ਨੈਟ ਵੀਡੀਓ ਪਾਉਣਾ, ਤੂੰ ਸਮਾਰਚ ਵਿੱਚ ਦਿਖਾ ਦੀ ਗਰਲੈਂਡੋ ਪਿਓਰ ਹੈ।
ਕਿਆ ਬਾਤ।
ਬਾਕੀ ਥਣਾ ਕਨੂੰ ਦੱਸ ਦੇ ਡਾਕਟਰ, ਹੁਣ ਗਰਲੈਂਡੋ ਥਣ ਇਹ ਜਿਹਾ ਹੁੰਦਾ ਆਪਾਂ ਵੀ ਕੀਤਾ ਕਰਦੇ ਆ, ਕੋਈ ਥਣ ਨਹੀਂ ਮਾੜਾ ਬਹਿੜ ਦਾ।
ਸਹੀ ਗੱਲ ਆ ਬਾਈ। ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਲੇਵਾ ਲੂਵਾ ਬਹੁਤ ਆ।
ਬਾਕੀ ਡਾਕਟਰ ਤੂੰ ਐ ਕੱਦ ਵਜਨ ਦਿਖਾ ਦੀ, ਕੱਦ ਵੀ ਪੂਰਾ ਹੈ ਤੇ ਜਾਨ ਵੀ ਪੂਰੀ ਹੈ।
ਸਹੀ ਆ।
ਤੂੰ ਐ ਦਿਖਾ ਦੇ ਪੂਰੀ ਪੱਧਰ ਆ ਪੂਰੀ, ਐ ਨਹੀਂ ਕੋਈ ਟੁੱਟਵੀਂ ਜੀ ਬਹਿੜ ਨਹੀਂ ਜਾਂ ਟੁੱਟੀ ਫੁੱਟੀ ਜੀ, ਪੂਰੀ ਜਾਨ ਵਾਲੀ ਆ। ਬਾਕੀ ਡਾਕਟਰ ਵੱਡੀ ਗੱਲ ਸੀਲ ਠੰਡੀ ਬਹੁਤ ਹੈ।
ਸੀਲ ਠੰਡੀ ਬਹੁਤ।
ਤੂੰ ਦਿਖਾ ਡਾਕਟਰ ਤੋਰਾ ਤਾਰਾ ਵੱਛੀ ਦਾ। ਲੈ ਮੁੱਲ ਡਾਕਟਰ ਹੈ ਗਰਲੈਂਡੋ ਦੇ ਹਿਸਾਬ ਨਾਲ ਆਪਾਂ ਜਾਇਜ਼ ਕਰਨੇ, ਕੋਈ ਮੁੱਲ ਨਹੀਂ ਬਾਹਲੇ ਕਰਨੇ।
ਮੁੱਲ ਵਾਕਈ ਜਾਇਜ਼ ਹੋਊ। ਸਹੀ ਆ।
ਕੋਈ ਬੱਚੀ ਆਪ ਹੀ ਕਹਿੰਦੀ ਐ ਤਾਂ ਡਾਕਟਰ ਐ ਕਹੂਗਾ ਬੰਦਾ ਪਹਿਲੇ ਦੂਜੇ ਫੋਨ ਤੇ ਵਿਕਣੀ ਹੈ।
ਸਹੀ ਗੱਲ ਆ।
ਬਾਕੀ ਡਾਕਟਰ ਹਜੇ ਤਾਂ ਨਾ ਕਿਤੇ ਸੂਈ ਦੀ ਵੀਡੀਓ ਪਾਉਣੀ ਹੁੰਦੀ, ਮੈਂ ਨੇ ਦੱਸਣਾ ਹੀ ਫੇਰ ਜੀ ਮੈਂ ਵੀਡੀਓ 'ਚ ਦੱਸਦੀ ਆ ਵੀ ਸਹੀ ਆ ਮੈਂ।
ਦੱਸਣੀ ਫਿਰ। ਸਹੀ ਗੱਲ ਆ।
ਅਜੇ ਤਾਂ ਆਪਾਂ ਨੂੰ ਦੂਜੇ ਵਾਰ ਨਾਲ ਆ, ਜੋ ਆਪਾਂ ਇਹਦੀ ਵੀਡੀਓ ਪਾ ਦੇ।
ਸਹੀ ਆ।
ਵੱਡੀ ਗੱਲ ਕੀ ਆ ਡਾਕਟਰ ਤੂੰ ਐਂ ਦੇਖ ਲੈ, ਲੈ ਡਾਕਟਰ ਕਹਿਣਾ ਹੀ ਕੁਛ ਨਹੀਂ, ਕਰਮ ਆਈ ਆ ਭਾਵੇਂ ਪਲੋਚੀ ਚੱਲ ਥਣ ਖਿੱਚੀ ਚੱਲ ਲੈ ਤੇ ਲਾ ਲੈ।
ਜਿਵੇਂ ਮਰਜ਼ੀ ਬੈਠਾ ਰਹਿ।
ਵੱਡੀ ਗੱਲ ਕੀ ਆ ਡਾਕਟਰ ਇਹ ਤਾਂ ਬਹਿੜਾ ਥੱਲੇ ਬਹਾਉਂਦੀਆਂ ਨਹੀਂ, ਜਿਵੇਂ ਆਪਾਂ ਬਹਿੜਾ ਥੱਲੇ ਬਹਿ ਕੇ ਦਿਖਾ ਦਿੰਦੇ ਆ।
ਕਿਆ ਬਾਤ ਆ। ਸਹੀ ਆ। ਠੰਡੀ ਬਹੁਤ ਹੈ ਯਾਰ। ਹਾਂ।
ਬਾਕੀ ਆ ਵੱਡੀ ਗੱਲ ਕੀ ਆ ਡਾਕਟਰ, ਆਪਾਂ ਡੇਲੀ ਵੀਡੀਓ ਪਾਉਣੇ ਆ, ਹਰੇਕ ਬੰਦਾ ਇਹ ਕਹਿੰਦਾ ਵੀਰੇ ਤੂੰ ਬਹਿੜਾ ਸੀਲ ਬਹੁਤ ਲੈਂਦਾ। ਆਪਣੇ ਨਾ ਘਰੇ ਵੀ ਬੁੜੀਆਂ ਸਾਂਭਦੀਆਂ, ਹਰੇਕ ਦੇ ਹੁਣ ਘਰੇ ਨਾ ਬੁੜੀਆਂ ਹੀ ਸਾਂਭਦੀਆਂ।
ਸਹੀ ਆ।
ਪਸ਼ੂ ਹੋਵੇ ਸੀਲ ਠੰਡਾ ਦੁੱਧ ਵਾਲਾ ਡਾਕਟਰ ਆ, ਬਾਕੀ ਅਗਲੇ ਸੇਵਾ ਤੇ ਹੋਣਾ ਤੇ ਬਾਕੀ ਤੁਹਾਨੂੰ ਜਾਨਵਰ ਦੱਸੂ ਬਾਕੀ ਡਾਕਟਰ ਦੁੱਧ ਵਾਲਾ ਕਿ ਦੂਜਾ।
ਸੇਵਾ ਤੇ।
ਬਾਕੀ ਦੇ ਲਾ ਡਾਕਟਰ ਉਹ ਧੱਕੇ ਮਾਰ ਕੇ ਪਰੇ ਕਰਨ ਵਾਲਾ ਕੰਮ ਹੈ, ਹਿਲਦੀ ਨਹੀਂ, ਬਹੁਤ ਸੀਲ ਠੰਡੀ ਬਹਿੜਾ ਦਿਖਾ ਦੇ ਲੈ।
ਸਹੀ, ਸਹੀ ਆ ਬਾਈ।
ਬਾਕੀ ਡਾਕਟਰ ਤੂੰ ਫੇਸ ਫੂਸ ਦਿਖਾ ਬਹਿੜ ਦਾ, ਲੈ ਕੁਆਲਿਟੀ ਦਿਖਾ ਦੇ ਬਹਿੜ ਦੀ, ਪੂਰੀ ਜਾਨ ਵਾਲੀ ਹੈ।
ਹਾਂ ਸਹੀ ਆ। ਥਣ ਲੇਵਾ ਬਾਹਲਾ ਚੰਗਾ ਬਈ, ਇਹ ਥਣ ਦੇਖ ਤੂੰ ਲੱਗਿਆ।
ਜਾਂ ਡਾਕਟਰ ਆਪਾਂ ਥਣ ਲੇਵੇ ਦੀ ਬਹਿੜ ਨਹੀਂ ਮਾੜੀ ਲੈਂਦੇ, ਉੱਤੋਂ ਲਿੱਚੀ ਲੈ ਲਾਂਗੇ ਆਪਾਂ, ਥੱਲੋਂ ਨਹੀਂ ਵਹਿੜ ਮਾੜੀ ਲੈਂਦੇ ਆਪਾਂ।
ਸਹੀ ਗੱਲ ਆ ਬਈ।
ਹਾਂ।
ਥਣ ਤਾਂ ਬਈ ਸਾਰੀਆਂ ਨੂੰ ਇੱਕੋ ਜਿਹਾ ਹੀ ਲੱਗਿਆ ਕਿ ਨਹੀਂ?
ਡਾਕਟਰ ਇਹ ਥਣ ਤਾਂ ਤੂੰ ਐਂ ਦੇਖ ਲੈ, ਜਿੱਧਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਥਣਾਂ ਤੋਂ ਲੇਵੇ ਤੋਂ ਵਹਿੜ ਐ ਕਹਿੰਦੀ ਵੀ ਉਹ ਤੋਂ ਵੱਧ ਕੇ ਹੀ ਹੈ।
ਸਹੀ ਆ।
ਐ ਨਹੀਂ ਕਹਿੰਦੀ ਵੀ ਇੱਕ ਦੂਜੇ ਪਿੱਛੇ ਆ।
ਸਹੀ ਆ ਬਾਈ।
ਹਾਂ।
ਅੱਗੇ ਬਈ ਲਾਸਟ ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਵਹਿੜ ਆ।
ਓਕੇ।
ਇਹ ਵਹਿੜ ਦਾ ਡਾਕਟਰ ਬੰਦੇ ਜਿਹਦੋਂ ਲਈ ਐ, 18-19 ਕਿਲੋ ਦੁੱਧ ਚੋਇਆ ਦੱਸਿਆ।
ਠੀਕ ਆ।
ਇਹ ਥੋੜੀ ਜਿਹੀ ਕੱਚੀ ਆ, ਚਲ ਆਪਾਂ ਐਵੇਂ ਨਾਲ ਵੀਡੀਓ ਪਾਉਣੀ ਆਪਾਂ ਪਾ ਦਿਆਂਗੇ। ਸੀਲ ਠੰਡੀ ਡਾਕਟਰ ਵਹਿੜ ਇਹ ਵੀ ਬਹੁਤ ਹੈ। ਲੈ।
ਕੱਚੀ ਕੱਚੀ ਆ, ਬਰੀਕੀ।
ਲੈ, ਲੈ, ਦੇਖੋ ਲੈ।
ਲੈ, ਕੱਚੀ ਕੱਚੀ ਆ, ਢਿੱਲ।
ਬਾਕੀ ਡਾਕਟਰ ਢਿੱਲ ਵੇਖ ਲੈ ਵਹਿੜ ਦੇ।
ਦੇਖ, ਬੜਾ ਕਮਾਲ ਦਾ।
ਬਾਕੀ ਡਾਕਟਰ ਇਹ ਵੱਡੀ ਗੱਲ ਕੀ ਹੈ, ਆਪਾਂ ਥਣ ਲੇਵੇ ਦੀ ਵਹਿੜ ਸਾਫ਼ ਲਵਾਂਗੇ।
ਠੀਕ ਆ।
ਉੱਤੋਂ ਇਸ ਚੀਜ਼ ਨੂੰ ਲੈ ਲੈ। ਲੈ।
ਲੈ, ਬਾਤ ਆ।
ਲੈ ਢਿੱਲ ਵੇਖੀ ਡਾਕਟਰ, ਲੈ।
ਲੈ, ਕੱਪੜੇ ਵਰਗਾ ਲੇਵਾ ਨਾ, ਰਬੜ ਵਾਂਗੂ ਵੱਧ ਲੈ।
ਬਾਕੀ ਤੂੰ ਡਾਕਟਰ ਲੈ, ਲੈ।
ਕਿਆ ਬਾਤ ਆ ਬਾਈ।
ਬਾਹਰ ਤਾਂ ਨਹੀਂ ਕਹਦੇ ਦੁੱਧ ਇਹ ਵੀ 22-23 ਕਿਲੋ ਚਵਾ ਦੂ ਆਰਾਮ ਨਾਲ। ਬਾਕੀ ਡਾਕਟਰ ਚੌਂਕ ਚੌਂਕ ਦੇਖ।
ਸਹੀ ਆ।
ਜਵਾਨੀ ਦੇਖੋ ਵਹਿੜ ਦੀ, ਆਪਾਂ ਨਹੀਂ ਕਹੇ ਪੂਰੀ ਐ ਆ ਵੀ ਬੰਨ ਪੱਕ ਪੁਣਾ ਨਹੀਂ ਵਹਿੜ ਦਾ।
ਸਹੀ ਗੱਲ ਆ ਬਾਈ।
ਲਓ।
ਚਮਕ ਵੀ ਫੁੱਲ ਆ ਕਰਮਾਂ।
ਚੌਂਕ ਵੀ ਫੁੱਲ ਆ ਡਾਕਟਰ, ਸਵੀ ਬਣੀ ਵੀ ਪੂਰੀ ਹੈ। ਹਾਂ, ਬਹੁਤ ਜਾਤ ਵਾਲੀ ਵਹਿੜ ਹੈ ਇਹ ਵੀ।
ਸਹੀ ਗੱਲ ਆ ਬਾਈ।
ਬਾਕੀ ਇਹ ਵੱਡੀ ਗੱਲ ਕੀ ਹੈ ਡਾਕਟਰ, ਗਰਮੀ ਦੇ ਹਿਸਾਬ ਨਾਲ ਵਹਿੜਾਂ ਚੱਲਣ ਵਾਲੀਆਂ।
ਚੱਲਣ ਵਾਲੀਆਂ।
ਕੁਆਲਿਟੀ ਦੇਖੋ, ਲੇਵੇ ਢਿੱਲਾਂ ਢੁੱਲਾਂ ਦਿਖਾ ਦੇ। ਬਾਕੀ ਥੋੜੀ ਡਾਕਟਰ ਤੂੰ ਨਿਰਖ ਲਈ ਲਾਈ ਵੀ ਹੈ ਵੀ ਥੋੜੀ ਹੈ ਜਲਸੀਆਂ ਚ ਪੈਂਦੀ ਹੈ। ਹਾਂ, ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਸੀਲ ਠੰਡੀ ਦੇਖੋ ਲੈ।
ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਕਹਿਣਾ।
ਬਾਕੀ ਡਾਕਟਰ ਥਣ ਦਿਖਾ ਦੇ ਆ ਪੂਰਾ ਮੁੱਠੀ ਵਾਲਾ ਥਣ ਹੈ।
ਥੱਲੇ ਬਹਿ ਜਾ, ਕੋਈ ਚੱਕਰ ਹੀ ਨਹੀਂ ਕਿ ਨਹੀਂ?
ਲੈ।
ਥਣ ਤਾਂ ਜਿੱਦੇ ਪਸਮਾ ਕਰ ਲੈਣ ਉਦੇ
ਉਹਦੇ ਲੱਗਣਾ। ਬਾਕੀ ਡਾਕਟਰ ਆਪਾਂ ਦਿਖਾ ਦੇ ਮਗਰ ਦੀ। ਇਹਦੇ ਢਿੱਲਾਂ ਢੁੱਲਾਂ ਸਮਾਰ ਕੇ। ਤੇ ਤਿਆਰੀ ਡਾਕਟਰ ਬਹੁਤ ਚੰਗੀ ਕਰਨੀ ਹੈ।
ਸਹੀ ਗੱਲ ਆ ਬਾਈ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ ਬਾਈ।
ਬਹੁਤ ਜ਼ਿਆਦਾ ਡਾਕਟਰ ਚੰਗਾ ਹੈ।
ਖੋਲ ਦੇ ਬਾਈ, ਤੋਰ ਦੇ। ਬਰੀਡ ਇੱਕ ਨੰਬਰ, ਚਮਕ ਫੁੱਲ, ਕੱਚੀ ਕੱਚੀ।
ਬਾਕੀ ਡਾਕਟਰ ਆਪਾਂ ਮਾੜੀ ਵਹਿੜ ਨਹੀਂ ਲੈਂਦੇ ਹੁੰਦੇ, ਆਪਾਂ ਵੇਚਣੀਆਂ, ਆਪਾਂ ਰੱਖਣੀਆਂ ਨਹੀਂ। ਬਾਕੀ ਹਰੇਕ ਬੰਦਾ ਕਹਿੰਦਾ ਜਾਨਵਰ ਤੂੰ ਬਈ ਸਾਫ ਸੁਥਰੇ ਬਹੁਤ ਲੈਂਦੇ ਆ। ਆਪਾਂ ਮਾੜਾ ਡੰਗਰ ਲੈ ਕੇ ਨਹੀਂ ਰਾਜੀ।
ਬਾਕੀ ਯਾਰ ਮੁੱਲ ਵੀ ਜਾਇਜ਼ ਹੁੰਦੇ ਆ।
ਮੁੱਲ ਡਾਕਟਰ ਆਪਣੇ ਬਹੁਤ ਜਾਇਜ਼ ਹੁੰਦੇ ਆ, ਆਪਾਂ ਡਾਕਟਰ ਪਹਿਲਾਂ ਪਸ਼ੂ ਬਹੁਤ ਜ਼ਿਆਦਾ ਖਿੱਚ ਕੇ ਲੈਂਦੇ ਆ। ਬਾਕੀ ਡਾਕਟਰ ਲੇਵੇ ਢਿੱਲ ਢੁੱਲ ਦੇਖ, ਜਿੱਦੇ ਵੱਛੀ ਤਿਆਰ ਹੋ ਗਈ ਓਨੀ ਵਹਿੜ ਆ ਤੇ ਓਨਾ ਲੇਵਾ ਕਰ ਲੈਣਾ ਨੇ।
ਦੱਸੋ। ਸਹੀ ਗੱਲ ਆ ਬਾਈ।
ਤੂੰ ਡਾਕਟਰ ਨੂੰ ਦਿਖਾ ਦੇ ਚਮਕ ਚੁਮਕ ਪੱਧਰ। ਬਾਕੀ ਵੱਡੀ ਗੱਲ ਕੀ ਆ ਡਾਕਟਰ, ਬਹਿ ਮੈਂ ਇੱਧਰ ਦੀ ਆ ਲੈ।
ਕਹਿਣਾ ਕੁਛ ਨਹੀਂ ਹੈ।
ਜਮੀ ਡਾਕਟਰ ਕੋ ਕਹਿੰਦੀ ਅਸੀਲ ਇੰਨੀ ਕਾ। ਬਾਕੀ ਥਣ ਥੂਣ ਦਿਖਾ ਦੀ ਡਾਕਟਰ, ਬਹੁਤ ਜ਼ਿਆਦਾ ਚੰਗਾ ਥਣ ਆ।
ਕਿਆ ਬਾਤ ਆ ਬਾਈ।
ਹਾਂ।
ਲੈ ਚੱਲ ਬਾਈ।
ਬਾਕੀ ਚੌਂਕ ਦਿਖਾ ਦੇ ਡਾਕਟਰ, ਤੋਲਾ ਤਾਲਾ ਦਿਖਾ ਦੇ।
ਕੱਚੀ ਕੱਚੀ ਆ ਕੱਲੀ।
ਬਾਕੀ ਇਹ ਡਾਕਟਰ ਐਂ ਹੁੰਦਾ ਹੋ ਜੇ ਇੰਨੀਆਂ ਵਹਿੜਾਂ ਚੋਂ ਇੱਕ ਦੋ ਪਸ਼ੂ ਦੇ ਚੱਲ ਕੱਚੇ ਲੈਣੇ ਪੈਂਦੇ, ਨਾਲ ਤਿਆਰ ਹੋ ਜਾਂਦੇ ਆ। ਤੂੰ ਭਾਂਡਾ ਦਿਖਾ ਦੇ ਡਾਕਟਰ ਵੀ ਕਿੰਨਾ ਥੱਲੇ ਢਿੱਲ ਢੁੱਲ ਛੱਡੀ ਫਿਰਦੀ ਆ।
ਸਹੀ ਗੱਲ ਆ ਬਾਈ।
ਤਿਆਰੀ ਬਹੁਤ ਚੰਗੀ ਕਰੂ ਡਾਕਟਰ।
ਤਿਆਰੀ ਬਹੁਤ ਚੰਗੀ ਕਰੂ। ਤੇ ਮੁੱਲ ਵੀ ਬਾਈ ਦਾ ਜਮਾ
ਮੁੱਲ ਡਾਕਟਰ ਇਹਦਾ ਆਪਾਂ ਅੱਜ ਜਮਾ ਜਾਇਜ਼ ਕਰਾਂਗੇ, ਜੇ ਤਿਆਰ ਹੋ ਗਈ ਆਪਾਂ ਨੂੰ ਵੀ ਪਤਾ ਵਹਿੜ ਦੇ ਹਿਸਾਬ ਨਾਲ ਮੁੱਲ ਕਿੰਨਾ ਹੋਣਾ।
ਸਹੀ ਆ।
ਲੈ।
ਕਿਆ ਬਾਤ।
ਲੈ। ਥਣ ਦਿਖਾ ਦੇ ਡਾਕਟਰ ਲੈ।
ਓਕੇ ਆ ਬਾਈ।
ਬਹੁਤ ਜ਼ਿਆਦਾ ਚੰਗਾ ਥਣ ਲੇਵਾ।
ਬਹੁਤ ਚੰਗਾ ਥਣ ਲੱਗਿਆ। ਤੇ ਨਗ ਸੀ ਭਰਾ ਕੋਲੇ ਪੰਜ, ਪੰਜੇ ਦਿਖਾਤੇ ਬਈ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।